ਸਿੱਖਾਂ ਦੀ ਆਵਾਜ਼ Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲਬਾਤ ਜਿਸ ਸ਼ਖਸੀਅਤ ਦੇ ਨਾਲ ਕਰਨ ਜਾ ਰਹੇ ਹਾਂ, ਉਹਨਾਂ ਨੇ ਕੌਮ ਦੇ ਲਈ ਇੱਕ ਲੜਾਈ ਲੜੀ। ਬੁੜੈਲ ਜੇਲ੍ਹ ਬ੍ਰੇਕ ਦੇ ਲਈ ਇੱਕ ਲੱਡੂ ਕਾਂਡ ਦਾ ਜ਼ਿਕਰ ਆਉਂਦਾ ਹੈ, ਜਿਸ ਕਾਂਡ ਤਹਿਤ, ਜਿਸ ਕੇਸ ਤਹਿਤ ਨੌ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਬਰੀ ਕੀਤਾ ਗਿਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ। ਉਹਨਾਂ ਦੇ ਵਿੱਚੋਂ ਇੱਕ ਸਤਨਾਮ ਸਿੰਘ ਸਲੇਮਪੁਰ ਵੀ ਨੇ, ਜਿਨ੍ਹਾਂ ਦਾ ਨਾਮ ਲੱਡੂ ਕਾਂਡ ਦੇ ਵਿੱਚ ਆਇਆ ਸੀ। ਜਦੋਂ ਵੀ ਕੌਮ ਤੇ ਬਿਪਤਾ ਬਣਦੀ ਹੈ, ਸਾਡਾ ਇਤਿਹਾਸ ਗਵਾਹ ਹੈ, ਸਦੀਆਂ ਤੋਂ ਅਸੀਂ ਇਤਿਹਾਸ ਪੜ੍ਹਦੇ ਆ ਰਹੇ ਹਾਂ ਕਿ ਸਾਡੀ ਕੌਮ ਦੇ ਵਿੱਚ ਜਿਹੜੇ ਸੂਰਮੇ ਪੈਦਾ ਹੋਏ ਨੇ, ਉਹਨਾਂ ਨੇ ਕੌਮ ਨੂੰ ਬਚਾਉਣ ਦੇ ਲਈ ਆਪਣਾ ਯੋਗਦਾਨ ਪਾਇਆ ਹੈ। ਭਾਵੇਂ ਉਹ ਪੁਰਾਣਾ ਸਮਾਂ ਹੋਵੇ ਜਾਂ ਅੱਜ ਦਾ ਸਮਾਂ ਹੋਵੇ, ਜਦੋਂ ਵੀ ਕੋਈ ਬਿਪਤਾ ਆਉਂਦੀ ਹੈ ਤਾਂ ਕੌਮ ਦੇ ਹੀ, ਸਿੱਖ ਕੌਮ ਦੇ ਵਿੱਚ ਪੈਦਾ ਹੋਏ ਜਿਹੜੇ ਯੋਧੇ ਨੇ ਜਾਂ ਜਿਹੜੇ ਯੋ ਲੋਕ ਨੇ, ਉਹ ਖੁਦ ਅੱਗੇ ਆਉਂਦੇ ਨੇ ਆਪਣੀ ਕੌਮ ਨੂੰ ਬਚਾਉਣ ਦੇ ਲਈ। ਅਜਿਹੇ ਹੀ ਸਤਨਾਮ ਸਿੰਘ ਸਲੇਮਪੁਰ ਵੀ ਨੇ, ਜਿਨ੍ਹਾਂ ਦਾ ਨਾਮ ਲੱਡੂ ਕਾਂਡ ਦੇ ਵਿੱਚ ਬੇਸ਼ੱਕ ਆਇਆ ਹੈ ਤੇ ਬਰੀ ਵੀ ਹੋਏ ਨੇ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ। ਪੂਰਾ ਵਰਤਾਰਾ ਸੀ ਕੌਮ ਨੂੰ ਬਚਾਉਣਾ, ਕੌਮ ਦੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਣ ਦਾ। ਸੋ ਅੱਜ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨੀ ਹੈ। ਸਤਨਾਮ ਸਿੰਘ ਸਲੇਮਪੁਰ ਸਾਡੇ ਨਾਲ ਨੇ, ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਹਰਿਆਣਾ ਹਾਈ ਕੋਰਟ ਨੇ ਤੁਹਾਨੂੰ ਬਰੀ ਕੀਤਾ ਹੈ, ਜਿਸ ਨੂੰ ਲੱਡੂ ਕਾਂਡ ਕਿਹਾ ਜਾਂਦਾ ਹੈ।
ਹਾਂਜੀ, ਹਾਂਜੀ,
ਬੁਰੈ ਬੁੜੈਲ ਜੇਲ੍ਹ ਬ੍ਰੇਕ ਕਾਂਡ, ਯਾਨੀ ਕਿ ਇਹ ਕਿਹਾ ਜਾਂਦਾ ਸੀ ਕਿ ਲੱਡੂਆਂ ਦੇ ਨਾਲ ਜੇਲ੍ਹ ਤੋੜਨ ਦੀ ਜਿਹੜੀ ਕੋਸ਼ਿਸ਼ ਹੈ ਉਹ ਤੁਹਾਡੇ ਵੱਲੋਂ ਕੀਤੀ ਜਾਣੀ ਸੀ। ਸਭ ਤੋਂ ਪਹਿਲਾਂ ਤਾਂ ਇਸ ਕਾਂਡ ਦੇ ਬਾਰੇ ਜਾਣਨਾ ਚਾਹਾਂਗੇ ਕਿ ਕੀ ਸੀ ਲੱਡੂ ਕਾਂਡ, ਨਾਮ ਕਿਉਂ ਰੱਖਿਆ ਗਿਆ, ਪੂਰੀ ਗੱਲ ਕੀ ਸੀ?
ਵੈਸੇ ਤਾਂ ਜੀ ਲੱਡੂ ਕਾਂਡ ਤਾਂ ਪੁਲਿਸ ਵਾਲਿਆਂ ਨੇ ਹੀ ਬਣਾਇਆ ਸੀਗਾ, ਕਹਾਣੀ ਉਹ ਬਣਾਈ ਆ।
ਹੂੰ
ਠੀਕ ਹੈ ਜੀ। ਬਾਕੀ ਆਪਾਂ ਠੀਕ ਹੈ ਸਿੰਘਾਂ ਨੂੰ ਮਿਲਣ ਜ਼ਰੂਰ ਜਾਂਦੇ ਸੀਗੇ, ਮੁਲਾਕਾਤ ਕਰਦੇ ਸੀਗੇ ਉਹਨਾਂ ਦੀ।
ਹੂੰ ਹੂੰ
ਠੀਕ ਹੈ ਜੀ। ਅਤੇ ਮੁਲਾਕਾਤ ਕਰਦੇ ਸੀਗੇ, ਕੋਈ ਗਲਤ ਐਡਰੈਸ 'ਤੇ ਹੀ ਕਰਦੇ ਸੀਗੇ ਮੈਂ।
ਹੂੰ ਹੂੰ ਹੂੰ
ਅਤੇ ਫਿਰ ਚਾਰ ਪੰਜ ਮੁਲਾਕਾਤਾਂ ਹੋਈਆਂ ਤਕਰੀਬਨ ਉਹੀ ਐਡਰੈਸ 'ਤੇ।
ਹੂੰ ਹੂੰ ਹੂੰ
ਫਿਰ ਇਨਕੁਆਇਰੀ ਹੋ ਗਈ। ਉਸ ਤੋਂ ਬਾਅਦ ਉੱਥੇ ਗਏ ਤਾਂ ਅਰੈਸਟ ਕਰ ਲਿਆ ਉਹਨਾਂ ਨੇ।
ਹੂੰ ਕਿਹਨਾਂ ਨੂੰ ਮਿਲਣ ਜਾਂਦੇ ਸੀ ਤੁਸੀਂ ਖਾਸ ਤੌਰ ਤੇ?
ਹਾਂਜੀ, ਜਗਤਾਰ ਸਿੰਘ ਹਵਾਰਾ ਨੂੰ, ਜਥੇਦਾਰ ਸਾਹਿਬ ਨੂੰ।
ਹੂੰ ਤੁਸੀਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਮਿਲਣ ਜਾਂਦੇ ਸੀਗੇ, ਕਿੰਨੀ ਕੁ ਪੁਰਾਣੀ ਤੁਹਾਡੀ ਉਹਨਾਂ ਦੇ ਨਾਲ ਸਾਂਝ ਸੀ?
ਤਕਰੀਬਨ ਨੱਬੇ ਨੁੱਬੇ ਕੁ ਦੀ ਹੋਊਗੀ ਜੀ, ਉੱਨੀ ਸੌ ਨੱਬੇ ਦੀ।
ਅਠਾਨਵੇਂ ਦੇ ਵਿੱਚ ਇਹ ਕਾਂਡ
ਅਠਾਨਵੇਂ ਚ ਹੋਇਆ, ਹਾਂਜੀ। ਉਹ ਤਕਰੀਬਨ ਜਦੋਂ ਕਾਫੀ ਜ਼ਿਆਦਾ ਮੂਵਮੈਂਟ ਸੀਗੀ ਤੇ ਸਿੰਘ ਆਉਂਦੇ ਹੁੰਦੇ ਸੀਗੇ ਆਪਣੀਆਂ ਮੋਟਰਾਂ ਕੰਨੀ ਤੇ ਗੰਨਾ ਹੁੰਦਾ ਸੀਗਾ ਉਹਨਾਂ 'ਚ ਲੁਕੇ ਹੁੰਦੇ ਸੀਗੇ ਜਾਂ ਬੈਠੇ ਹੁੰਦੇ ਸੀ।
ਹੂੰ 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 ਹੂੰ
ਹਾਂਜੀ।
ਹੂੰ
ਅਤੇ ਇਹਨਾਂ ਦੀ ਸੇਵਾ ਕਰਨੀ ਆਪਣਾ, ਚਲੋ ਸਿੰਘਾਂ ਦੀ ਸੇਵਾ ਕਰਨਾ ਆਪਣਾ ਫਰਜ਼ ਹੈ ਜੀ, ਆਪਾਂ ਕਰਦੇ ਸੀਗੇ।
ਹੂੰ ਹੂੰ ਠੀਕ ਹੈ। ਭਾਈ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀਆਂ ਦੀ ਸੇਵਾ ਤੁਹਾਡੇ ਵੱਲੋਂ ਕੀਤੀ ਜਾਂਦੀ ਸੀਗੀ।
ਸੇਵਾ ਕਰਦੇ ਸੀਗੇ, ਹਾਂਜੀ। ਰੋ- ਰੋਟੀ ਪਾਣੀ ਪ੍ਰਸ਼ਾਦਾ ਵਗੈਰਾ ਛਕਾਉਣਾ, ਲੱਸੀ ਪਿਲਾਉਣੀ, ਦੁੱਧ ਪਿਲਾਉਣਾ।
ਹੂੰ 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 ਠੀਕ ਹੈ।
ਹਾਂਜੀ।
ਮਤਲਬ ਸੁਣਨ ਦੇ ਵਿੱਚ ਆਉਂਦਾ ਕਿ ਉਸ ਵੇਲੇ ਤੁਹਾਡੀ ਉਮਰ ਬਹੁਤ ਛੋਟੀ ਸੀ, ਪੰਦਰਾਂ ਤੋਂ ਸੋਲਾਂ ਸਾਲ ਦੀ ਉਮਰ ਸੀ ਜਦੋਂ ਤੁਸੀਂ ਭਾਈ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀਆਂ ਨੂੰ ਪ੍ਰਸ਼ਾਦਾ ਛਕਾਉਂਦੇ ਹੁੰਦੇ ਸੀਗੇ।
ਹਾਂਜੀ, ਉਸ ਟਾਈਮ ਸੋਲਾਂ ਸੋਲਾਂ ਹਾਂਜੀ ਹਾਂਜੀ।
ਉਸ ਉਮਰ ਦੇ ਵਿੱਚ ਤੇ ਕਹਿੰਦੇ ਜਵਾਨੀ ਚੜ੍ਹਨੀ ਸ਼ੁਰੂ ਹੁੰਦੀ ਹੈ, ਖੂਨ ਗਰਮ ਹੁੰਦਾ ਹੈ, ਹਨਾ, ਤੇ ਦੁਨੀਆ ਨੂੰ ਅਸੀਂ ਆਪਣੀ ਨਜ਼ਰ ਨਾਲ ਵੇਖਦੇ ਹਾਂ, ਆਪਣੀ ਐਸ਼ੋ ਆਰਾਮ ਵੱਲ ਸਾਡਾ ਜ਼ਿਆਦਾ ਧਿਆਨ ਹੁੰਦਾ, ਪਰ ਤੁਸੀਂ ਉਸ ਉਮਰ ਦੇ ਵਿੱਚ ਸਿੱਖੀ ਵੱਲ ਲੱਗੇ, ਸਿੰਘਾਂ ਦੀ ਸੇਵਾ ਵੱਲ ਲੱਗੇ।
ਹਾਂਜੀ। ਹਾਂਜੀ, ਆਪਣਾ ਸ਼ੁਰੂ ਤੋਂ ਹੀ ਤਕਰੀਬਨ ਨਾ ਇਤਿਹਾਸ ਪੜ੍ਹਦੇ ਸੀਗੇ ਸਿੰਘਾਂ ਦਾ।
ਹੂੰ
ਆਪਣਾ ਮਤਲਬ ਸ਼ੁਰੂ ਤੋਂ ਹੀ ਸੀਗਾ ਮਤਲਬ ਸਿੰਘਾਂ ਦੀ ਸੇਵਾ ਕਰਨਾ ਜਾਂ ਸਿੰਘ ਬਣਨਾ, ਇਸ ਤਰ੍ਹਾਂ ਹੀ ਕੌਮ ਦੀ ਸੇਵਾ ਕਰਨਾ, ਠੀਕ ਹੈ, ਆਪਣਾ ਮਤਲਬ ਫਰਜ਼ ਹੀ ਸਮਝਦਾ ਸੀਗਾ ਮੈਂ।
ਹੂੰ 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 ਤੁਹਾਡੇ ਪਰਿਵਾਰ ਦੇ ਵਿੱਚ ਮਾਹੌਲ ਸੀ ਪਹਿਲਾਂ ਸਿੱਖ ਧਰਮ ਤੋਂ ਜ਼ਿਆਦਾ ਜਿਹੜਾ ਪ੍ਰੇਰਿਤ ਹੋਏ ਹੋਵੋ ਤੁਸੀਂ?
ਨਹੀਂ ਜੀ, ਨਹੀਂ ਜੀ, ਨਹੀਂ, ਉਹ ਆਪਾਂ ਨੂੰ ਕੁਦਰਤ ਵੱਲੋਂ ਆਪਾਂ ਨੂੰ ਇਹ ਹੋਇਆ ਜੀ, ਮੈਨੂੰ ਇਹ ਹੋਇਆ ਘਰ ਵਿੱਚ।
ਹੂੰ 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 ਹੂੰ
ਹਾਂਜੀ, ਠੀਕ ਹੈ। ਉਸ ਟਾਈਮ ਮਾਤਾ ਜੀ ਸੀਗੇ, ਸਿਸਟਰਾਂ ਮੈਰਿਜ ਹੋ ਗਈ ਸੀਗੀ ਸਾਰੀਆਂ ਦੀ, ਇੱਕ ਸਿਸਟਰ ਸੀਗੀ ਛੋਟੀ, ਪੜ੍ਹਨ ਜਾਂਦੇ ਚਲੇ ਜਾਂਦੇ ਸੀ।
ਹੂੰ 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 ਹੂੰ
ਚਲੋ ਮਾਤਾ ਨੂੰ ਕਹਿਣਾ, ਮਾਤਾ ਪ੍ਰਸ਼ਾਦਾ ਚਾਹੀਦਾ, ਸਿੰਘ ਆਏ ਹੋਏ ਆ।
ਹੂੰ ਤੇ ਉਹ ਬਣਾ ਦਿੰਦੇ।
ਚਲੋ ਮਾਤਾ ਕਹਿੰਦੇ ਵੀ ਚੱਲ ਮੇਰੇ ਨਾਲ ਲੱਗ, ਆਪਾਂ ਬਣਾ ਕੇ ਉਹਨੂੰ ਭੇਜ ਦਿੰਦੇ ਹਾਂ।
ਹੂੰ ਤੁਹਾਡੇ ਮਦਰ ਵੀ ਨਹੀਂ ਰੋਕਦੇ ਸੀ ਤੁਹਾਨੂੰ ਕਿ ਇਹ?
ਨਹੀਂ ਨਹੀਂ, ਉਹਨਾਂ ਨੂੰ ਮਤਲਬ ਕਾਫੀ ਸਮਰਪਣ ਸੀਗੇ ਉਹ ਵੀ ਸਿੱਖੀ ਨਾਲ, ਸਿੰਘਾਂ ਨਾਲ ਵੀ ਹਾਂ ਚਲੋ ਸਿੰਘ ਬੈਠੇ ਆ, ਕਿਸੇ ਮਾਵਾਂ ਦੇ ਪੁੱਤ ਆ ਉਹ ਕਿਤੇ ਭੁੱਖੇ ਨਾ ਹੋਣ।
ਹੂੰ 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 ਹੂੰ
ਹਾਂਜੀ, ਉਹਨਾਂ ਨੂੰ ਫਿਰ ਪ੍ਰਸ਼ਾਦਾ ਮਾਤਾ ਨੇ ਨਾਲ ਲਾ ਲੈਣਾ ਮੈਨੂੰ, ਚੱਲ ਮੈਂ ਬਣਾਉਂਦੀ, ਤੂੰ ਛੇਤੀ ਛੇਤੀ ਨਾਲ ਕਰਕੇ ਚੋਪੜੇ ਦੇ ਰੋਟੀ।
ਹਾਂ ਹੂੰ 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 ਫਿਰ ਤੁਸੀਂ ਖੁਦ ਲੈ ਕੇ ਜਾਂਦੇ ਸੀ ਪ੍ਰਸ਼ਾਦਾ?
ਹਾਂਜੀ, ਇਸ ਤਰ੍ਹਾਂ ਕਰਕੇ ਚਲੋ ਉਹਨਾਂ ਨੂੰ ਮੈਂ ਖੁਦ ਲੈ ਕੇ ਜਾਂਦਾ ਸੀਗਾ।
ਹੂੰ ਜਦੋਂ ਬੁੜੈਲ ਜੇਲ੍ਹ ਦੇ ਵਿੱਚ ਤੁਸੀਂ ਮੁਲਾਕਾਤ ਕਰਨ ਜਾਂਦੇ ਸੀਗੇ, ਕਿੰਨੀ ਕੁ ਵਾਰ ਇੱਕ ਮਹੀਨੇ ਦੇ ਵਿੱਚ ਤੁਸੀਂ ਭਾਈ ਜਗਤਾਰ ਸਿੰਘ ਹਵਾਰਾ ਦੀ ਮੁਲਾਕਾਤ ਕਰਦੇ ਸੀ?
ਤਕਰੀਬਨ ਮੈਂ ਤਿੰਨ ਦੋ ਤਿੰਨ ਕੁ ਮਹੀਨੇ 'ਚ ਕੀਤੀਆਂ ਮੁਲਾਕਾਤਾਂ ਉਹਨਾਂ ਦੀਆਂ, ਉਹੀ ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ, ਪੰਜ ਚਾਰ ਪੰਜ ਪੰਜ ਕੁ ਮੁਲਾਕਾਤਾਂ ਕਰੀਆਂ ਮੇਰੇ ਖਿਆਲ ਛੇਵੀਂ ਕੁ 'ਚ ਮੈਨੂੰ ਅਰੈਸਟ ਕਰ ਲਿਆ ਉਹਨਾਂ ਨੇ।
ਹੂੰ ਹੂੰ ਛੇਵੀਂ ਦੇ ਵਿੱਚ ਤੁਸੀਂ ਅਰੈਸਟ ਹੋ ਗਏ।
ਇਨਕੁਆਇਰੀ ਵਗੈਰਾ ਹੋ ਗਈ, ਐਡਰੈਸ ਗਲਤ ਲਿਖਾਉਂਦਾ ਸੀਗਾ।
ਹੂੰ ਹੂੰ ਜਦੋਂ ਮੁਲਾਕਾਤ ਕਰਨ ਜਾਂਦੇ ਸੀ, ਖਾਸ ਤੌਰ ਤੇ ਕੀ ਗੱਲਬਾਤ ਹੁੰਦੀ ਸੀਗੀ ਤੁਹਾਡੇ ਦੋਨਾਂ 'ਚ?
ਹੂੰ। ਬਸ ਸਿੱਖੀ ਬਾਰੇ ਹੀ ਹੁੰਦੀਆਂ ਸੀਗੀਆਂ, ਕੌਮ ਬਾਰੇ ਜੀ, ਵੀ ਕੌਮ ਬਾਰੇ ਆਪਾਂ ਮਤਲਬ ਸ਼ਹੀਦੀ ਵੀ ਪੈ ਜਾਵੇ ਕੋਈ ਉਹ ਨਹੀਂ ਹੈਗੀ।
ਹੂੰ ਕੌਮ ਦੇ ਬਾਰੇ। ਹੂੰ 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 ਇਹ ਜਜ਼ਬਾ ਰੱਖਦੇ ਸੀ ਉਸ ਵੇਲੇ। ਮੁਲਾਕਾਤ ਕਰਨ ਪਿੱਛੇ ਮਕਸਦ ਕੀ ਸੀ? ਖਾਸ ਤੌਰ ਤੇ ਤੁਸੀਂ ਕਿਉਂ ਜਾਂਦੇ ਸੀ ਬਾਰ-ਬਾਰ ਮੁਲਾਕਾਤ ਕਰਨ? ਹਾਲਾਂਕਿ ਥੋੜਾ ਪਰਸਨਲ ਸਵਾਲ ਹੈ, ਪਰ ਫਿਰ ਵੀ ਮੈਂ ਜਾਣਨਾ ਚਾਹੁੰਦੀ ਹਾਂ ਬੜੀ ਉਤਸੁਕਤਾ ਦੇ ਨਾਲ ਕਿ ਕਿਉਂ ਤੁਹਾਡੇ ਮਨ 'ਚ ਸੀ ਕਿ ਬਾਰ-ਬਾਰ ਜਾਈਏ?
ਉਸ ਟਾਈਮ ਕੋਈ ਇਹੀ ਜਿਹੀ ਪਲੈਨਿੰਗ ਨਹੀਂ ਸੀਗੀ, ਮਤਲਬ ਨਾ ਉਹਨਾਂ ਨੇ ਜੇ ਮੇਰੇ ਨਾਲ ਕੋਈ ਗੱਲ ਕਰੀ ਸੀਗੀ, ਬਸ ਕਹਿ ਲਓ ਕਿ ਵੀ ਇੱਕ ਬੜਾ ਭਰਾ ਸਮਝ ਕੇ ਜਾਂ ਇੱਕ ਕੌਮ ਦਾ ਹੀਰਾ ਸਮਝ ਕੇ ਹੀ ਮੈਂ ਜਾਂਦਾ ਸੀਗਾ ਉਹਨਾਂ ਨੂੰ।
ਹੂੰ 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 ਠੀਕ ਹੈ। ਤੁਸੀਂ ਦੱਸਿਆ ਵੀ ਤੁਸੀਂ ਪੰਜ ਤੋਂ ਛੇ ਮੁਲਾਕਾਤਾਂ ਕੀਤੀਆਂ ਨੇ ਤੇ ਛੇਵੀਂ ਵਾਰ ਤੁਹਾਡੀ ਅਰੈਸਟ ਹੋ ਗਈ।
ਹਾਂਜੀ,
ਕਿਵੇਂ ਅਰੈਸਟ ਹੋਈ, ਕੀ ਸਬੱਬ ਬਣਿਆ, ਕਿਵੇਂ ਫਿਰ ਤੁਹਾਡਾ ਨਾਮ ਜਿਹੜਾ ਲੱਡੂ ਕਾਂਡ ਦੇ ਵਿੱਚ ਜੋੜਿਆ ਗਿਆ?
ਉਸ ਟਾਈਮ ਮਤਲਬ ਗਿਆ ਮੈਂ ਮੁਲਾਕਾਤ 'ਤੇ।
ਹੂੰ।
ਚਲੋ ਜਗਤਾਰ ਸਿੰਘ ਕਹਿੰਦੇ ਵੀ ਥੋੜ੍ਹੀ ਜਿਹੀ ਇਨਕੁਆਇਰੀ ਹੋਣ ਦੀ ਡਰ ਆ ਵੀ ਮੈਨੂੰ ਵੀ ਸ਼ਾਇਦ ਹੋ ਸਕਦੀ ਹੈ, ਵੀ ਤੁਸੀਂ ਨਾ ਹੁੰਦੇ ਸਤਨਾਮ ਸਿੰਘ ਤੇ ਚੰਗਾ ਸੀਗਾ।
ਹੂੰ। ਹੂੰ ਹੂੰ ਹੂੰ।
ਚਲੋ ਮੈਂ ਕਿਹਾ ਵੀ ਮੈਂ ਤਾਂ ਭਰਾ ਹੁਣ ਆ ਗਿਆ, ਦੇਖੀ ਜਾਊ ਜੋ ਹੋਊਗਾ ਹੁਣ।
ਹੂੰ ਹੂੰ ਹੂੰ।
ਚਲੋ ਬਾਹਰ ਨਿਕਲਿਆ, ਬਾਹਰ ਨਿਕਲ ਕੇ ਬਿਲਕੁਲ ਜੇਲ੍ਹ ਤੋਂ ਬਾਹਰ ਗਿਆ, ਉਦੋਂ ਹੀ ਰੈਸਟ ਕਰ ਲਿਆ।
ਹੂੰ।
ਪਿੱਛੋਂ ਗੱਡੀ ਆਈ, ਬਾਹਾਂ ਬੰਨੀਆਂ ਉਹਨਾਂ ਨੇ, ਜਦੀ ਮੂੰਹ ਬੰਨ ਅੱਖਾਂ ਬੰਨੀਆਂ,
ਹੂੰ। ਹੂੰ।
ਚਲ ਗੱਡੀ 'ਚ ਸਿੱਟ ਕੇ ਲੈ ਗਏ ਅਤੇ ਲੈ ਕੇ ਗਏ ਮੈਨੂੰ ਡੋਗ ਸਕੁਆਡ ਆ ਕੋਈ ਜਗ੍ਹਾ ਉੱਥੇ, ਉੱਥੇ ਲੈ ਕੇ ਗਏ।
ਹੂੰ। ਹੂੰ।
ਮਤਲਬ ਪੁੱਛ ਗਿੱਛ ਕੀਤੀ ਉਹਨਾਂ ਨੇ ਵੀ ਕਿਆ ਕਿਵੇਂ ਮਿਲਦਾ ਤੂੰ, ਕਿਆ ਗੱਲ ਗਲਤ ਨਾਮ 'ਤੇ ਕਾਹਤੇ ਮਿਲਦਾ।
ਹੂੰ।
ਚਲੋ ਉਸ ਟਾਈਮ ਸੀਗਾ ਕੁਛ ਸੀਗਾ ਆਪਣੇ ਕੋਲੇ, ਕੋਈ ਸਮਾਨ ਵੀ ਸੀਗਾ ਅਤੇ ਕੋਈ ਲੱਡੂ ਲੁੱਡੂ ਨਹੀਂ ਸੀਗੇ, ਮਤਲਬ ਉਸ ਟਾਈਮ ਖਾਲੀ ਸੀਗਾ ਮੈਂ, ਖਾਲੀ ਉਹ ਆਇਆ ਸੀਗਾ, ਮਤਲਬ ਕਹਿ ਕੋਈ ਫਰੂਟ ਵਗੈਰਾ ਲਿਆ ਸੀਗਾ ਅਤੇ ਉਹਨਾਂ ਨੂੰ ਦੇ ਕੇ ਉਸ ਤਰ੍ਹਾਂ ਹੀ ਵਾਪਸ ਜਦੋਂ ਮੁੜਿਆ ਉਦੋਂ ਹੀ ਚੁਕਾ ਦਿੱਤਾ ਇਹਨਾਂ ਨੇ ਜੇਲ੍ਹ ਵਾਲਿਆਂ ਨੇ।
ਹੂੰ ਹੂੰ ਹੂੰ। ਹੂੰ ਹੂੰ। ਹੂੰ ਹੂੰ ਹੂੰ। ਹੂੰ, ਤੁਸੀਂ ਕਹਿ ਰਹੇ ਸੀ, ਕਹਿ ਰਹੇ ਹੋ ਕਿ ਤੁਹਾਡੇ ਕੋਲ ਸਮਾਨ ਸੀਗਾ, ਕਿਸ ਤਰ੍ਹਾਂ ਦਾ ਸਮਾਨ ਸੀ?
ਹਾਂਜੀ, ਸਮਾਨ ਸੀਗਾ ਮਤਲਬ ਲਾਸਟ ਵਾਲਾ ਹੀ ਕਹਿ ਲਓ ਸੀਗਾ।
ਬਲਾਸਟ ਵਾਲਾ ਸਮਾਨ।
ਹਾਂਜੀ, ਉਸ ਟਾਈਮ ਕੋਈ ਉਹ ਨਹੀਂ, ਹੂੰ ਇਹ ਪਲਾਨਿੰਗ ਫਿਲਹਾਲ ਨਹੀਂ ਸੀਗੀ ਮਤਲਬ ਕੋਈ ਵੀ ਅਜੇ, ਅਤੇ ਉਹ ਫਿਰ ਇਹਨਾਂ ਨੇ ਬਣਾਈ ਆ, ਮਤਲਬ ਲੱਡੂ ਲੁੱਡੂ ਜੋ ਵੀ ਬਣਾਏ ਆ ਇਹਨਾਂ ਨੇ ਖੁਦ ਹੀ ਬਣਾ ਕੇ ਖੁਦ ਹੀ ਗਾਇਬ ਕਰਤੇ ਇਹਨਾਂ ਨੇ।
ਹੂੰ ਹੂੰ। ਮਤਲਬ ਇਹ ਪਲਾਨਿੰਗ ਸੀਗੀ ਕਿ ਜੇਲ੍ਹ ਤੋੜਨੀ ਹੈ? ਹੂੰ। ਹੂੰ ਹੂੰ ਹੂੰ। ਹੂੰ। ਅੱਛਾ।
ਹਾਂਜੀ ਹਾਂ,
ਹੂੰ।
ਜਦੋਂ ਫਿਰ ਦੁਬਾਰਾ ਇਨਕੁਆਇਰੀ ਹੋਈ, ਲੱਡੂ ਵੀ ਨਹੀਂ ਪੂਰੇ ਮਿਲੇ ਹੈਗੇ, ਉਹ ਵੀ ਗਾਇਬ ਹੋ ਗਏ ਸੀਗੇ।
ਹੂੰ। ਛੱਬੀ ਲੱਡੂ ਦੱਸੇ ਜਾਂਦੇ ਸੀ ਤੇ ਛੱਬੀਆਂ ਚੋਂ ਅਠਾਰਾਂ ਰਹਿ ਗਏ ਸੀ।
ਹਾਂਜੀ ਹਾਂਜੀ ਹਾਂ।
ਜਦੋਂ ਗ੍ਰਿਫਤਾਰੀ ਹੁੰਦੀ ਹੈ ਫਿਰ ਕਿੱਥੇ ਰੱਖਿਆ ਤੁਹਾਨੂੰ?
ਮੈਨੂੰ ਜੀ ਇਹਨਾਂ ਨੇ, ਮੈਨੂੰ ਨਹੀਂ ਪਤਾ, ਮੇਰੀਆਂ ਤਾਂ ਅੱਖਾਂ ਬੰਨ੍ਹ ਕੇ ਲੈ ਗਏ ਸੀਗੇ, ਮੈਨੂੰ ਕੋਈ ਪਤਾ ਨਹੀਂ ਹੈਗਾ ਕਿੱਥੇ ਲੈ ਗਏ ਸੀਗੇ ਮੈਨੂੰ।
ਅੱਛਾ, ਅੱਖਾਂ ਬੰਨ। ਹੂੰ।
ਅੱਠ ਜੂਨ ਉੱਨੀ ਸੌ ਅਠਾਨਵੇਂ ਨੂੰ ਉਹਨਾਂ ਨੇ ਅਰੈਸਟ ਕੀਤਾ ਅਤੇ ਗਿਆਰਾਂ ਨੂੰ ਮੈਨੂੰ ਸ਼ੋਅ ਕਰਿਆ।
ਹੂੰ। ਹੂੰ।
ਤਿੰਨ ਦਿਨ ਤਾਂ ਬਸ ਕਹਿ ਲਓ ਕਿ ਟੌਰਚਰ ਕੀਤਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਟੌਰਚਰ ਕੀਤਾ ਉਹਨਾਂ ਨੇ, ਕਰੰਟ ਵਗੈਰਾ ਲਗਾਏ।
ਕਿਸ ਤਰ੍ਹਾਂ ਦਾ ਟੌਰਚਰ ਹੋਇਆ? ਹੂੰ।
ਹਾਂਜੀ ਹਾਂ, ਮਤਲਬ ਅਤੇ ਲੱਤਾਂ ਖਿੱਚੀਆਂ।
ਹੂੰ।
ਹਾਂਜੀ ਹਾਂ, ਬਾਕੀ ਕੁਝ ਪਤਾ ਨਹੀਂ, ਕਈ ਵਾਰ ਤਾਂ ਬੇਹੋਸ਼ੀ ਵੀ ਹੋਈ ਉਸ ਟਾਈਮ।
ਅੱਛਾ, ਬੇਹੋਸ਼ ਹੋ ਜਾਂਦੇ ਸੀਗੇ। ਫਿਰ ਤਿੰਨ ਦਿਨ ਬਾਅਦ ਗਿਆਰਾਂ ਜੂਨ ਨੂੰ ਤੁਹਾਨੂੰ ਕਿੱਥੇ ਸ਼ੋਅ ਕੀਤਾ, ਕਿਹੜੇ ਥਾਣੇ ਦੇ ਵਿੱਚ?
ਫਿਰ ਇਹਨਾਂ ਨੇ ਚੌਂਤੀ 'ਚ, ਚੌਂਤੀ, ਹਾਂਜੀ ਹਾਂ, ਫਿਰ ਉੱਥੋਂ ਇਹ ਫਿਰ ਇਹਨਾਂ ਨੇ ਮਤਲਬ ਸ਼ੋਅ ਕੀਤਾ ਅਤੇ ਕੋਰਟ 'ਚ ਲੈ ਕੇ ਗਏ।
ਚੰਡੀਗੜ੍ਹ? ਹੂੰ। ਹੂੰ।
ਉਸ ਤੋਂ ਬਾਅਦ ਸੱਤ ਦਿਨ ਦਾ ਰਿਮਾਂਡ ਦਿੱਤਾ ਫਿਰ ਉਹਨਾਂ ਨੇ,
ਰਿਮਾਂਡ ਦੇ ਵਿੱਚ ਫਿਰ ਟੌਰਚਰ ਹੋਇਆ?
ਰਿਮਾਂਡ 'ਚ ਫਿਰ ਟੌਰਚਰ ਹੋਇਆ।
ਹੂੰ। ਕਿੰਨੀ ਕੁ ਵਾਰ ਤੁਹਾਡੇ ਨਾਲ ਟੌਰਚਰ ਹੋਇਆ ਇੰਨੀ ਦਿਨੀ, ਜਿੰਨੀ ਦਿਨ ਤੁਹਾਡੀ ਅਰੈਸਟ ਹੁੰਦੀ ਹੈ ਜਾਂ ਰਿਮਾਂਡ ਹੁੰਦਾ ਹੈ?
ਹਾਂਜੀ ਬੇਟੇ, ਕਹਿ ਲਓ ਕਿ ਬਹੁਤ ਜ਼ਿਆਦਾ ਟੌਰਚਰ ਹੋਇਆ, ਕੋਈ ਟਾਈਮ ਹੈਗੇ ਨਹੀਂ ਸੀਗਾ ਜਦੋਂ ਟੌਰਚਰ ਨਹੀਂ ਹੁੰਦਾ ਸੀਗਾ।
ਹੂੰ।
ਅਤੇ ਜਦੋਂ ਬੇਹੋਸ਼ ਹੋ ਜਾਣਾ ਫਿਰ ਪਾਣੀ ਪੂਣੀ ਮਾਰ ਕੇ ਇਹਨਾਂ ਨੇ ਅੱਖਾਂ 'ਤੇ, ਮੂੰਹ 'ਤੇ ਪਾਣੀ ਮਾਰ ਕੇ ਹੋਸ਼ 'ਚ ਲਿਆਉਣਾ, ਫਿਰ ਦੁਬਾਰਾ ਉਵੇਂ ਦਾ ਹੀ ਟੌਰਚਰ।
ਹੂੰ। ਹੂੰ। ਕੀ ਪੁੱਛਦੇ ਸੀ ਤੁਹਾਡੇ ਕੋਲੋਂ ਜਦੋਂ ਟੌਰਚਰ ਕਰਦੇ ਸੀ?
ਬਸ ਵੀ ਕੀ ਪਲੈਨਿੰਗ ਕੀ ਆ ਤੁਹਾਡੀ, ਕਿਉਂ ਜਾਂਦਾ ਤੂੰ ਗਲਤ ਐਡਰੈਸ 'ਤੇ ਕਿਉਂ ਮਿਲਣ ਜਾਂਦਾ ਸੀਗਾ, ਪਲੈਨਿੰਗ ਦੱਸੋ।
ਹੂੰ। ਹੂੰ। ਮ ਮ ਤੁਸੀਂ ਵਾਰ-ਵਾਰ ਇਹ ਜ਼ਿਕਰ ਕਰ ਰਹੇ ਹੋ ਵੀ ਤੁਸੀਂ ਗਲਤ ਐਡਰੈਸ 'ਤੇ ਗਲਤ ਨਾਮ 'ਤੇ ਸਾਈਨ ਕਰਕੇ ਫਿਰ ਤੁਹਾਡੀ ਜਿਹੜੀ ਮੁਲਾਕਾਤ ਹੈ ਤੁਸੀਂ ਭਾਈ ਜਗਤਾਰ ਸਿੰਘ ਹਵਾਰਾ ਨਾਲ ਕਰਦੇ ਸੀ।
ਹਾਂ ਹਾਂਜੀ ਹਾਂ ਹਾਂਜੀ।
ਸਤਨਾਮ ਸਿੰਘ ਤੋਂ ਕਿਹੜਾ ਨਾਮ ਤੁਸੀਂ ਰਜਿਸਟਰ ਦੇ ਵਿੱਚ ਦਰਜ ਕਰਾਇਆ ਸੀ?
ਚਰਨ ਚਰਨਜੀਤ ਸਿੰਘ ਸੀਗਾ ਜੀ, ਅਤੇ
ਹੂੰ।
ਪਿੰਡ ਸੀਗਾ ਰੈਲੀ, ਤਹਿਸੀਲ ਬਸੀ ਪਠਾਣਾ, ਬਸ ਇਹੀ ਸੀਗਾ।
ਹੂੰ ਹੂੰ
ਫਾਦਰ ਨੇਮ ਤਾਂ ਭੁੱਲ ਗਿਆ।
ਕੋਈ ਪ੍ਰੂਫ ਜਦੋਂ ਮੁਲਾਕਾਤ ਦਰਜ ਕਰਾਉਂਦੇ ਸੀ ਉੱਥੇ ਕੋਈ ਪ੍ਰੂਫ ਨਹੀਂ ਮੰਗਿਆ ਜਾਂਦਾ ਸੀ?
ਨਹੀਂ, ਉਸ ਟਾਈਮ ਕੋਈ ਪ੍ਰੂਫ ਨਹੀਂ ਸੀਗੇ ਮੰਗਦੇ, ਉਹ ਸਿਰਫ ਰਜਿਸਟਰ 'ਤੇ ਮਤਲਬ ਲਿਖ ਕੇ ਮੁਲਾਕਾਤ 'ਤੇ ਭੇਜ ਦਿੰਦੇ।
ਹੂੰ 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 ਪੁਲਿਸ ਨੂੰ ਸ਼ੱਕ ਕਿਵੇਂ ਹੋਇਆ ਕਿ?
ਕੋਈ ਸ਼ਾਇਦ ਇਹਨਾਂ ਨੂੰ ਅੰਦਰੋਂ ਹੀ ਕੋਈ ਗੱਲਬਾਤ ਹੋਈ ਆ, ਹੁਣ ਆਪਾਂ ਨਾਮ ਵੀ ਨਹੀਂ ਲੈ ਸਕਦੇ, ਠੀਕ ਹੈ।
ਹੂੰ ਹੂੰ
ਉਹ ਮਤਲਬ ਇਨਕੁਆਰੀ ਬਾਰੇ ਅੰਦਰੋਂ ਹੀ ਗੱਲਬਾਤ ਹੋਈ ਆ ਵੀ ਇਹਨਾਂ ਦੀ ਇਨਕੁਆਰੀ ਕੀਤੀ ਜਾਵੇ, ਵੀ ਲੱਗਦਾ ਵੀ ਕੋਈ ਮੈਨੂੰ ਮਾਰਨ ਦੀ ਪਲੈਨਿੰਗ ਨਾ ਹੋਵੇ ਇਹਨਾਂ ਦੀ, ਅੰਦਰੋਂ ਕੋਈ ਆਪਸ ਵਿੱਚ ਇਹਨਾਂ ਦਾ
ਹੂੰ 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 ਹੂੰ
ਮਤਲਬ ਬਣੀ ਨਹੀਂ ਕਹਿ ਲਓ ਕਿ ਵਿਗੜ ਗਈ ਕਹਿ ਲਓ। ਹਾਂਜੀ,
ਹੂੰ ਜੇਲ੍ਹ ਦੇ ਸਟਾਫ ਦੀ,
ਆਪਸ ਵਿੱਚ ਸਿੰਘਾਂ ਦੀ ਉਹ ਕਹਿ ਲਓ।
ਸਿੰਘਾਂ ਦੀ।
ਹਾਂ, ਉੱਥੋਂ ਹੀ ਇਨਕੁਆਰੀ ਦੀ ਮਤਲਬ ਉਹਨਾਂ ਨੇ ਕੋਈ ਐਪਲੀਕੇਸ਼ਨ ਲਾਈ, ਇਨਕੁਆਰੀ ਸ਼ੁਰੂ ਹੋਈ, ਫਿਰ ਤਾਂ ਇਨਕੁਆਰੀ 'ਚ ਹੀ ਫਸੇ ਗਏ ਆਪਾਂ।
ਹੂੰ ਹੂੰ ਸਭ ਤੋਂ ਪਹਿਲੀ ਅਰੈਸਟ ਤੁਹਾਡੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਕੜੀ ਦਰ ਕੜੀ ਅੱਗੇ ਗ੍ਰਿਫਤਾਰੀਆਂ ਹੁੰਦੀਆਂ ਗਈਆਂ।
ਸਭ ਤੋਂ ਪਹਿਲੀ ਮੇਰੀ ਹੁੰਦੀ ਹੈ। ਕੜੀ ਦੇ ਕੜੀ। ਹਾਂਜੀ
ਜਿਸ ਜੇਲ੍ਹ ਦੇ ਵਿੱਚ ਤੁਸੀਂ ਭਾਈ ਜਗਤਾਰ ਸਿੰਘ ਹਵਾਰਾ ਦੀ ਮੁਲਾਕਾਤ ਕਰਨ ਜਾਂਦੇ ਸੀ, ਉਸੇ ਜੇਲ੍ਹ ਦੇ ਵਿੱਚ ਫਿਰ ਤੁਸੀਂ ਚਾਰ ਸਾਲ ਕੈਦੀ ਬਣ ਕੇ ਰਹੇ।
ਹਾਂਜੀ ਹਾਂ,
ਕਿਸ ਤਰ੍ਹਾਂ ਦਾ ਸਮਾਂ ਬਤੀਤ ਕੀਤਾ ਫਿਰ ਉੱਥੇ ਚਾਰ ਸਾਲ?
ਤੁਹਾਨੂੰ ਪਤਾ ਹੀ ਹੈ ਵੀ ਦਿੱਕਤਾਂ ਤਾਂ ਆਉਂਦੀਆਂ ਹੀ ਹੁੰਦੀਆਂ ਜੀ ਜੇਲ੍ਹ 'ਚ, ਹੈ ਨਾ।
ਹੂੰ
ਥੋੜ੍ਹੀ ਘਰ ਦੀ ਪੋਜੀਸ਼ਨ ਜੀ ਉਸ ਟਾਈਮ ਬਹੁਤ ਜ਼ਿਆਦਾ ਗਰੀਬੀ ਵਾਲੀ ਸੀਗੀ, ਅਤੇ ਚਲੋ ਬਾਕੀ ਟਾਈਮ ਲੰਘ ਗਿਆ।
ਹੂੰ ਪਰਿਵਾਰ ਕੀ ਕੰਮਕਾਰ ਕਰਦਾ ਸੀ ਉਦੋਂ ਤੁਹਾਡਾ?
ਫਾਦਰ ਸਾਹਿਬ ਸੀਗੇ, ਮਤਲਬ ਖੇਤੀ ਉਹ ਕਰਦੇ ਸੀ, ਬ੍ਰਦਰ ਸੀਗੇ, ਉਹਦੀ ਮੈਰਿਜ ਮੂਰਜ ਹੋ ਗਈ ਆਪਣੇ ਸਾਈਡ 'ਤੇ।
ਹੂੰ ਹੂੰ
ਸਿਸਟਰਾਂ ਸੀਗੀਆਂ, ਉਹਨਾਂ ਨੇ ਕਾਫੀ ਸਾਥ ਦਿੱਤਾ ਆਪਣਾ, ਕਹਿ ਲਓ ਕਿ ਇੱਕ ਰੱਬ ਦੀ ਤਰ੍ਹਾਂ ਸਾਥ ਦਿੱਤਾ ਉਹਨਾਂ ਨੇ।
ਹੂੰ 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 ਹੂੰ
ਮੇਰੇ ਸਿਸਟਰ ਸੀਗੇ ਵੱਡੇ ਜਸਵੀਰ ਕੌਰ, ਢਿੱਲੋਂ ਮੈਰਿਜ ਹੋਈ ਹੋਈ ਉਹਨਾਂ ਦੀ, ਉਹਨਾਂ ਨੇ ਬਹੁਤ ਸਾਥ ਦਿੱਤਾ ਮੇਰੇ।
ਹੂੰ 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 ਜਿਸ ਟਾਈਮ ਜੇਲ੍ਹ ਗਏ ਉਸ ਟਾਈਮ ਵੀ ਕਿੰਨੀ ਕੁ ਉਮਰ ਸੀ ਤੁਹਾਡੀ?
ਉਸ ਟਾਈਮ ਮੈਨੂੰ ਤਕਰੀਬਨ ਬਾਈਵਾਂ ਸਾਲ ਲੱਗਿਆ ਹੋਇਆ ਸੀ।
ਹੂੰ ਉਸ ਉਮਰ ਦੇ ਵਿੱਚ ਜਦੋਂ ਕਰੀਅਰ ਬਣਾਉਣਾ ਸੀ, ਉਸ ਉਮਰ ਦੇ ਵਿੱਚ ਤੁਸੀਂ ਜੇਲ੍ਹ ਚਲੇ ਗਏ, ਫਿਰ ਕਿਸ ਤਰ੍ਹਾਂ ਉੱਥੇ ਰੋਟੀ ਪਾਣੀ ਦਾ ਕਿਸ ਤਰ੍ਹਾਂ ਪ੍ਰਬੰਧ ਹੁੰਦਾ ਸੀਗਾ?
ਹਾਂਜੀ, ਠੀਕ ਸੀਗਾ। ਪਹਿਲਾਂ ਪਹਿਲਾਂ ਥੋੜ੍ਹੀ ਜਿਹੀ ਦਿੱਕਤ ਆਈ, ਫਿਰ ਆਪਣਾ ਜਥੇਦਾਰ ਸਾਹਿਬ ਉਹਨਾਂ ਕੋਲੇ ਭੇਜਤਾ, ਉਹਨਾਂ ਵਾਲੀ ਵਾਰਡ ਵਿੱਚ ਸਾਨੂੰ ਉਹਨਾਂ ਦੇ ਨਾਲ ਹੈ।
ਉਹਨਾਂ ਦੇ ਨਾਲ ਹੀ ਰਹਿੰਦੇ ਸੀ, ਉਸੇ ਬੈਰਕ 'ਚ ਰਹਿੰਦੇ ਸੀ?
ਹਾਂਜੀ, ਉਹੀ ਕਰਕੇ ਭੇਜਤਾ ਸੀ।
ਹੂੰ ਫਿਰ ਚਾਰ ਸਾਲ ਬਾਅਦ ਬਾਹਰ ਕਿਵੇਂ ਆਏ ਜੇਲ੍ਹ ਤੋਂ?
ਫਿਰ ਕੇਸ ਮਤਲਬ ਡਿਸੀਜ਼ਨ ਡਿਸੀਜਨ ਹੋਇਆ ਜੀ, ਅਤੇ ਚਾਰ ਸਾਲ ਕੈਦ ਸੁਣਾਈ ਸਾਨੂੰ ਸੈਸ਼ਨ ਤੋਂ, ਅਤੇ ਅੱਠ ਹਜ਼ਾਰ ਫਾਈਨ ਕੀਤਾ ਸੀਗਾ ਉਹਨਾਂ ਨੇ।
ਹੂੰ ਹੂੰ ਹੂੰ
ਅਤੇ ਮੇਰਾ ਤਕਰੀਬਨ ਇੱਕ ਮਹੀਨਾ ਰਹਿ ਗਿਆ ਸੀ ਉਸ ਟਾਈਮ
ਹੂੰ
ਜੇਲ੍ਹ ਦਾ, ਮਤਲਬ ਕੈਦ ਦਾ, ਬਾਕੀ ਟਰਾਇਲ ਕੱਟ ਲਏ ਸੀਗੇ ਮੈਂ।
ਹੂੰ ਹੂੰ ਹੂੰ
ਪਹਿਲਾਂ ਜ਼ਮਾਨਤ ਵੀ ਹੋਈ ਸੀਗੀ ਸਾਰਿਆਂ ਦੀ, ਜਦੋਂ ਜ਼ਮਾਨਤਾਂ ਹੋ ਗਈਆਂ ਲਾਸਟ ਵਿੱਚ ਮੇਰੀ ਲੱਗੀ। ਜੱਜ ਸਾਹਿਬ ਨੇ ਮਤਲਬ ਕਈ ਵਕੀਲ ਕੀਤਾ ਸੀ ਅਸੀਂ ਹਾਈ ਕੋਰਟ, ਅਤੇ ਫੀਸ ਵੀ ਕਾਫੀ ਲਈ ਸੀ ਉਸ ਟਾਈਮ, ਦਿੱਕਤ ਵੀ ਕਾਫੀ ਆਈ।
ਹੂੰ ਹੂੰ
ਫੈਮਿਲੀ ਨੇ ਮਤਲਬ ਫਾਦਰ ਸਾਹਿਬ ਨੇ ਫੀਸ ਦਿੱਤੀ ਸੀਗੀ ਸਾਰੀ ਹਾਈ ਕੋਰਟ ਦੀ।
ਹੂੰ ਹੂੰ ਮਤਲਬ ਜਦੋਂ ਅਦਾਲਤ ਦੇ ਵਿੱਚ ਕੋਈ ਕੇਸ ਚੱਲਦਾ ਹੈ, ਤਰੀਕ 'ਤੇ ਤਰੀਕ ਪੈਂਦੀ ਹੈ, ਤਾਂ ਜਿਵੇਂ ਤੁਸੀਂ ਦੱਸਿਆ ਵੀ ਵਕੀਲ ਦੀ ਫੀਸ ਵੀ ਮੋਟੀ ਸੀਗੀ, ਬਾਰ-ਬਾਰ ਫੀਸ ਦੇਣੀ ਪੈਂਦੀ ਹੋਏਗੀ, ਪੈਸੇ ਦੇਣੇ ਪੈਂਦੇ ਹੋਣਗੇ, ਫਿਰ ਪਰਿਵਾਰ ਦੇ ਜਿਹੜੇ ਮਾਲੀ ਹਾਲਾਤ ਸੀਗੇ ਉਹ ਕਿਸ ਤਰ੍ਹਾਂ ਦੇ ਰਹੇ?
ਤਕਰੀਬਨ ਫਾਦਰ ਸਾਹਿਬ ਨੇ ਕਿਸੇ ਤੋਂ ਕਰਜ਼ਾ ਲੈ ਕੇ, ਕਿਸੇ ਤੋਂ ਇਸ ਤਰ੍ਹਾਂ ਆੜ੍ਹਤੀ ਤੋਂ ਲੈ ਕੇ ਇਸ ਤਰ੍ਹਾਂ ਦਿੱਤੇ ਜੀ।
ਹੂੰ।
ਇਸ ਤਰ੍ਹਾਂ ਦੇਣੇ ਪੈਂਦੇ।
ਕਦੇ ਇਸ ਚੀਜ਼ ਦਾ ਰੰਜ ਨਹੀਂ ਕਰਦੇ ਸੀ ਫਾਦਰ ਸਾਹਿਬ ਵੀ ਇਹ ਤੂੰ ਕੀ ਕੀਤਾ ਹੈ?
ਨਹੀਂ, ਉਹਨਾਂ ਨੂੰ ਤਾਂ ਐਂ ਸੀਗਾ ਵੀ ਸਾਡਾ ਪੁੱਤ ਚਲੋ ਜਿਉਂਦਾ ਹੈ, ਇੰਨਾ ਹੀ ਬਹੁਤ, ਕੋਈ ਗੱਲ ਨਹੀਂ।
ਹੂੰ। ਹੂੰ।
ਕਹਿੰਦੇ ਉਹਨਾਂ ਨੇ ਮੈਨੂੰ ਮਤਲਬ ਇਹ ਕਦੇ ਨਹੀਂ ਕਿਹਾ ਹੈਗਾ ਵੀ ਤੂੰ ਕੀ ਕੀਤਾ ਹੈ, ਕਿਉਂ ਕਰਿਆ ਨਾ, ਠੀਕ ਹੈ, ਕਹਿੰਦੇ ਕੋਈ ਗੱਲ ਨਹੀਂ, ਹੋ ਜਾਂਦਾ, ਫਿਰ ਕਿਆ ਹੋ ਗਿਆ, ਕੌਮ ਵਾਸਤੇ ਕਰਿਆ ਜੋ ਵੀ ਕਰਿਆ।
ਹੂੰ। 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 ਜੇਲ੍ਹ ਦੇ ਵਿੱਚ ਫਿਰ ਸਮਾਂ ਕਿਵੇਂ ਬਤੀਤ ਕਰਦੇ ਸੀ? ਕੋਈ ਕਿਤਾਬ ਪੜ੍ਹਦੇ ਸੀ, ਗੁਰਬਾਣੀ ਪੜ੍ਹਦੇ ਸੀ?
ਹਾਂਜੀ, ਗੁਰਬਾਣੀ ਪੜ੍ਹਦੇ ਸੀ, ਜ਼ਿਆਦਾਤਰ ਗੁਰਬਾਣੀ ਪੜ੍ਹਦੇ ਸੀਗੇ।
ਹੂੰ।
ਠੀਕ ਹੈ, ਬਾਕੀ ਕਈ ਵਾਰ ਕੋਈ ਇਸ ਤਰ੍ਹਾਂ ਪੜ੍ਹ ਲੈਣੀ ਕੋਈ ਚੀਜ਼ਾਂ, ਧਾਰਮਿਕ ਕਿਤਾਬਾਂ ਪੜ੍ਹ ਲੈਣੀਆਂ।
ਹੂੰ। ਬਾਹਰਲੀ ਦੁਨੀਆ ਨਾਲ ਕਿਵੇਂ ਜੁੜੇ ਰਹਿੰਦੇ ਸੀ ਫਿਰ? ਟੀ ਵੀ ਵਗੈਰਾ ਉਸ ਟਾਈਮ, ਮੋਬਾਈਲ ਫੋਨ ਤਾਂ ਜ਼ਿਆਦਾ ਨਹੀਂ ਹੁੰਦੇ ਸੀ।
ਹਾਂਜੀ, ਸੀਗੇ ਉਸ ਟਾਈਮ ਮੋਬਾਇਲ ਫੋਨ ਤਾਂ ਸੀਗੇ ਨਹੀਂ, ਬਾਕੀ ਜੇ ਹੁੰਦੇ ਤਾਂ ਉਹ ਅਲਾਊਡ ਹੀ ਨਹੀਂ ਹੈਗੀ ਅੰਦਰ, ਤੁਹਾਨੂੰ ਪਤਾ ਹੀ ਹੈ।
ਹੂੰ। ਬਿਲਕੁਲ, ਉਸ ਟਾਈਮ ਨਹੀਂ ਸੀ।
ਅਤੇ ਹਾਂਜੀ,
ਹੂੰ।
ਅਤੇ ਬਾਕੀ ਟੀ ਵੀ ਵਗੈਰਾ ਦੇਖਦੇ ਸੀਗੇ, ਟੀ ਵੀ ਲਾਏ ਦਿੱਤੇ ਹੋਏ ਸੀਗੇ ਉਹਨਾਂ ਨੇ।
ਫਿਰ ਮੁਲਾਕਾਤ ਕਰਨ ਕੌਣ-ਕੌਣ ਜਾਂਦਾ ਸੀ ਫੈਮਿਲੀ ਚੋਂ?
ਮੇਰੇ ਮਾਤਾ ਜੀ, ਫਾਦਰ ਸਾਹਿਬ, ਸਿਸਟਰਾਂ ਹੀ ਜਾਂਦੀਆਂ ਸੀਗੀਆਂ ਜ਼ਿਆਦਾਤਰ, ਵੱਡੇ ਸਿਸਟਰ ਬਹੁਤ ਜ਼ਿਆਦਾ ਜਾਂਦੇ ਸੀਗੇ।
ਹੂੰ। ਹੂੰ, ਹੂੰ। ਹੂੰ, ਹੂੰ। ਤੁਸੀਂ ਅ, ਪੜ੍ਹਾਈ ਕਿੱਥੇ ਤੱਕ ਕੀਤੀ ਹੈ?
ਮੈਂ ਜੀ ਪਲੱਸ ਟੂ ਕੀਤੀ ਸੀਗੀ, ਉਸ ਤੋਂ ਬਾਅਦ ਕੰਪਿਊਟਰ ਡਿਪਲੋਮਾ ਵੀ ਕੀਤਾ ਸੀਗਾ।
ਹੂੰ।
ਬਸ ਕਹਿ ਲਓ ਕਿ ਸਿਰਫ ਮਤਲਬ ਆਫਰਾਂ ਵਗੈਰਾ ਹੀ ਹੁੰਦੀਆਂ ਸੀਗੀਆਂ ਵੀ ਇੰਟਰਵਿਊ ਦੇਣਾ ਉਹ, ਹਾਂਜੀ, ਨੌਕਰੀ ਵਾਸਤੇ।
ਹੂੰ, ਨੌਕਰੀ ਵਾਸਤੇ। ਹੂੰ।
ਬਸ ਉੱਧਰ ਇੰਟਰਵਿਊ ਦਿੰਦਾ ਸੀ, ਉੱਧਰ ਇੱਧਰ ਮੁਲਾਕਾਤ 'ਤੇ ਜਾਈ ਜਾਂਦਾ ਸੀਗਾ।
ਇੱਧਰ ਇਰਾਦੇ ਕੁਛ ਹੋਰ ਸੀ।
ਹਾਂਜੀ ਹਾਂਜੀ
ਜਿਸ ਟਾਈਮ ਤੁਹਾਡੀ ਰਿਹਾਈ ਹੋਈ, ਜੇਲ੍ਹ ਤੋਂ ਬਾਹਰ ਆਉਂਦੇ ਹੋ ਤੁਸੀਂ ਚਾਰ ਸਾਲ ਬਾਅਦ, ਜਦੋਂ ਆਪਣੇ ਪਿੰਡ ਦੀ ਧਰਤੀ 'ਤੇ ਪੈਰ ਰੱਖਦੇ ਹੋ, ਅੱਗੋਂ ਲੋਕਾਂ ਦਾ ਤੁਹਾਨੂੰ ਕਿਸ ਤਰ੍ਹਾਂ ਦਾ ਰਿਐਕਸ਼ਨ ਮਿਲਿਆ?
ਹਾਂਜੀ। ਨਹੀਂ, ਉਹਨਾਂ ਵਧੀਆ ਬਿਹੇਵੀਅਰ ਨਹੀਂ ਹੁੰਦਾ ਜੀ ਉਸ ਟਾਈਮ।
ਹੂੰ।
ਹਰੇਕ ਸ਼ੱਕੀ ਨਿਗਾਹ ਨਾਲ, ਕਾਫੀ ਜ਼ਿਆਦਾਤਰ ਟਾਈਮ ਤੱਕ ਸ਼ੱਕੀ ਨਿਗਾਹ ਨਾਲ ਦੇਖਦੇ ਰਹੇ ਮੈਨੂੰ।
ਹੂੰ, ਹੂੰ, ਹੂੰ।
ਬਹੁਤਾ ਕੋਈ ਬੁਲਾਉਂਦਾ ਵੀ ਨਹੀਂ ਸੀਗਾ ਵੀ ਪਤਾ ਨਹੀਂ ਕਿਵੇਂ ਦਾ ਬੰਦਾ ਹੈ।
ਹੂੰ।
ਦੋ ਚਾਰ ਘਰ ਸੀਗੇ ਜਾਣੀ ਠੀਕ ਆ, ਵਧੀਆ ਸੀਗੇ, ਬੁਲਾਉਂਦੇ ਸੀਗੇ, ਪਰ ਕਾਫੀ ਲੋਕ ਜ਼ਿਆਦਾਤਰ ਮਤਲਬ ਦੂਰ ਨੂੰ ਹੋ ਕੇ ਲੰਘਦੇ ਸੀ।
ਹੂੰ। ਦੂਰ ਹੋ ਕੇ ਲੰਘਦੇ ਸੀ।
ਹਾਂ।
ਉਸ ਟਾਈਮ ਫਿਰ ਮਨ 'ਤੇ ਠੇਸ ਨਹੀਂ ਸੀ ਵੱਜਦੀ ਕਿ ਮੈਂ ਕੌਮ ਲਈ, ਇਹਨਾਂ ਲੋਕਾਂ ਦੇ ਲਈ?
ਨਹੀਂ ਨਹੀਂ, ਹਾਂ, ਇਸ ਤਰ੍ਹਾਂ ਵੱਜਦੀ ਸੀਗੀ ਵੀ ਇਹ ਦੇਖੋ ਵੀ ਕਿਸ ਤਰ੍ਹਾਂ ਦੇ ਲੋਕ ਆ, ਹੈ ਨਾ, ਵੀ ਆਪਾਂ ਜੇ ਕੌਮ ਵਾਸਤੇ ਤੁਰਦੇ ਹਾਂ ਤਾਂ ਲੋਕ ਸਾਥ ਦੇਣ ਦੀ ਬਜਾਏ ਸਗੋਂ ਦੂਰ ਹੋ ਰਹੇ ਹਨ।
ਹੂੰ। ਹੂੰ।
ਤਾਂ ਠੇਸ ਤਾਂ ਵੱਜਦੀ ਹੋਈ।
ਹੂੰ। ਫਿਰ ਲਾਈਫ ਨੋਰਮਲ ਕਿਵੇਂ ਹੋਈ? ਹੌਲੀ-ਹੌਲੀ ਲਾਈਫ
ਹੌਲੀ ਹੌਲੀ ਹੋ ਗਈ ਜੀ, ਮਤਲਬ ਸਮਝ ਗਏ ਜੀ, ਹਾਂ ਵੀ ਚਲੋ ਹੁਣ ਤਾਂ ਕੋਈ ਐਡੀ ਗੱਲ ਨਹੀਂ ਹੈਗੀ।
ਲੋਕੀ ਸਮਝ ਗਏ ਫਿਰ? ਹੂੰ।
ਬਾਕੀ ਤਕਰੀਬਨ ਪੁਲਿਸ ਵਾਲੇ ਵੀ ਪੁੱਛਦੇ ਰਹੇ ਪਿੰਡ ਵਾਲਿਆਂ ਨੂੰ ਆ ਕੇ, ਫਿਰ ਵੀ ਮਤਲਬ ਇਹੀ ਦਿੰਦੇ ਸੀਗੇ ਬਿਆਨ ਵੀ ਨਹੀਂ ਠੀਕ ਆ ਹੁਣ, ਹੁਣ ਬਿਲਕੁਲ ਠੀਕ ਚੱਲ ਰਿਹਾ।
ਹੂੰ। ਠੀਕ ਹੈ ਹੁਣ। ਹੂੰ। ਫਿਰ ਜਦੋਂ ਜਿਵੇਂ ਤੁਸੀਂ ਦੱਸਿਆ ਵੀ ਬਾਈ ਤੇਈ ਸਾਲ ਦੀ ਉਮਰ ਸੀ ਉਸ ਟਾਈਮ ਤੁਹਾਡੀ ਮੈਰਿਜ ਤਾਂ ਨਹੀਂ ਹੋਈ ਹੋਏਗੀ, ਬਾਅਦ 'ਚੋਂ ਫਿਰ ਜਦੋਂ ਤੁਹਾਡੀ ਤੁਹਾਡਾ ਵਿਆਹ ਹੋਇਆ, ਫਿਰ ਉਸ ਟਾਈਮ 'ਤੇ ਕੋਈ ਸਮੱਸਿਆ ਨਹੀਂ ਆਈ ਨਾ ਕਿ ਤੁਸੀਂ ਐਡੇ ਵੱਡੇ ਕੇਸ ਦੇ ਵਿੱਚੋਂ ਇਨਵੋਲਵ ਰਹੇ ਹੋ?
ਨਹੀਂ ਨਹੀਂ, ਤਕਰੀਬਨ ਕੋਈ ਨਹੀਂ ਆਈ ਹੈਗੀ।
ਹੂੰ।
ਠੀਕ ਆ, ਵਾਈਫ ਨਾਲ ਸੀਗੇ, ਇਹਨਾਂ ਨੂੰ ਦੱਸਤਾ ਸੀਗਾ, ਬਾਕੀ ਹੋਰ ਪਰਿਵਾਰ ਨੂੰ, ਸਹੁਰੇ ਪਰਿਵਾਰ ਨੂੰ ਨਹੀਂ ਸੀ ਪਤਾ, ਇਹਨਾਂ ਨੂੰ ਦੱਸਤਾ ਸੀਗਾ ਵੀ ਇਸ ਤਰ੍ਹਾਂ।
ਹੂੰ, ਹੂੰ। ਹੂੰ, ਹੂੰ। ਲੋਕਾਂ ਨੂੰ ਸਮਝਾਉਣਾ ਵੀ ਉਸ ਵੇਲੇ ਬੜਾ ਔਖਾ ਹੁੰਦਾ ਹੈ ਨਾ।
ਹਾਂਜੀ, ਔਖਾ ਹੋ ਜਾਂਦਾ ਜੀ।
ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਤੁਹਾਡੀ ਵਾਈਫ ਨੂੰ ਤੁਸੀਂ ਇਹ ਗੱਲ ਦੱਸਤੀ ਸੀਗੀ ਵੀ ਮੇਰਾ ਇਸ ਕੇਸ ਦੇ ਵਿੱਚ ਨਾਮ ਹੈ ਜਾਂ ਮੈਂ ਕੌਮੀ ਸੰਘਰਸ਼ ਦੇ ਵਿੱਚ ਕੁੱਦਿਆ ਹੋਇਆ।
ਹਾਂਜੀ ਹਾਂਜੀ
ਵਿਆਹ ਹੁੰਦਾ ਫਿਰ ਉਸ ਤੋਂ ਬਾਅਦ ਦੀ ਲਾਈਫ ਕਿੰਨੀ ਕੁ ਸਟਰਗਲ ਵਾਲੀ ਸੀ? ਕਿਉਂਕਿ ਵਿਆਹ ਤੋਂ ਬਾਅਦ ਤਾਂ ਬੰਦੇ ਦੇ ਸਿਰ 'ਤੇ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ, ਬੱਚਿਆਂ ਦਾ, ਵਾਈਫ ਦਾ, ਸਭ ਦਾ ਪਾਲਣ ਪੋਸ਼ਣ ਕਰਨਾ ਪੈਂਦਾ।
ਹਾਂਜੀ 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 ਹਾਂ।
ਫਿਰ ਕਿਸ ਤਰ੍ਹਾਂ ਦੀ ਜ਼ਿੰਦਗੀ ਰਹੀ ਉਦੋਂ?
ਕਾਫੀ ਦਿੱਕਤਾਂ ਦਾ ਹੀ ਸਾਹਮਣਾ ਕਰਨਾ ਪਿਆ ਜੀ, ਥੋੜ੍ਹੀ ਜਿਹੀ ਗਰੀਬੀ ਕਰਕੇ ਹੋ ਗਿਆ ਕਹਿ ਲਓ ਕਿ ਬਸ ਮਤਲਬ ਮਿਹਨਤ ਬਹੁਤ ਜ਼ਿਆਦਾ ਕਰਨੀ ਪਈ।
ਹੂੰ।
ਕੋਈ ਆਪਾਂ ਮਦਦ ਵੀ ਨੂੰ ਵੀ ਨਹੀਂ ਕਿਹਾ ਸੀਗਾ ਕਿਸੇ ਨੂੰ ਵੀ ਵੀ ਕੋਈ ਮਦਦ ਕਰੇ, ਜਾਂ ਕਿਸੇ ਨੂੰ ਵੀ ਨਹੀਂ ਕਿਹਾ ਤਕਰੀਬਨ, ਕਿਸੇ ਵੀ ਜਥੇਬੰਦੀ, ਕਿਸੇ ਸੰਸਥਾ ਨੂੰ ਨਹੀਂ ਕਿਹਾ ਜੀ।
ਹੂੰ। ਹੂੰ। ਹੂੰ।
ਠੀਕ ਹੈ।
ਕਦੇ ਕਿਸੇ ਸੰਸਥਾ ਨੇ ਤੁਹਾਡਾ ਸਾਥ ਵੀ ਨਹੀਂ ਦਿੱਤਾ? ਕਦੇ ਆ ਕੇ ਕਿਸੇ ਨੇ ਸਾਰ ਲਈ ਹੋਵੇ?
ਉਸ ਟਾਈਮ ਨਹੀਂ ਜੀ, ਨਹੀਂ ਨਹੀਂ।
ਕਦੇ ਵੀ ਨਹੀਂ? ਹੂੰ।
ਹੁਣ ਜਾ ਕੇ ਥੋੜ੍ਹਾ ਜਿਹਾ ਆਪਣਾ, ਹੁਣ ਬੇਟੀ ਦੀ ਪਲੱਸ ਟੂ ਕੀਤੀ ਹੈ ਬੇਟੀ ਨੇ, ਉਸ ਤੋਂ ਬਾਅਦ ਆਈਲੈਟਸ ਖੁਦ ਹੀ ਕਰਵਾ ਦਿੱਤਾ ਸੀਗਾ, ਚਲੋ ਸਾਢੇ ਛੇ ਬੈਂਡ ਲੈ ਲਏ ਸੀਗੇ ਬੇਟੀ ਨੇ, ਪਰ ਮਤਲਬ ਬਾਹਰ ਨਹੀਂ ਭੇਜ ਸਕੇ, ਨਾ ਹੀ ਆਪਣੇ 'ਚ ਗੁੰਜਾਇਸ਼ ਸੀਗੀ ਜੀ।
ਹੂੰ। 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 ਹੂੰ।
ਠੀਕ ਹੈ। ਅਤੇ ਉਸ ਤੋਂ ਬਾਅਦ ਹੁਣ ਨਰਸਿੰਗ ਦਾ ਕੋਰਸ ਕਰਦੀ ਆ। ਫਸਟ ਈਅਰ ਸੀਗਾ, ਚਾਲੀ ਹਜ਼ਾਰ ਭਰਤਾ ਸੀਗਾ ਆਪੇ ਮਿਹਨਤ ਕਰਕੇ, ਚਾਲੀ ਹਜ਼ਾਰ ਫੀਸ ਰਹਿ ਗਈ ਸੀਗੀ, ਅੱਸੀ ਹਜ਼ਾਰ ਸਾਲ ਦਾ ਸੀਗਾ।
ਹੂੰ। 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 ਹੂੰ।
ਅਤੇ ਆਪਣੇ ਸਿੱਧੂਪੁਰ ਜਸਵੰਤ ਸਿੰਘ ਸਿੱਧੂਪੁਰ ਆਪਣੇ ਕੇਸ 'ਚ ਆ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਅੱਗੇ ਕੀਤੀ ਫਿਰ ਸਿੱਖ ਰਿਲੀਫ ਵਾਲਿਆਂ ਨਾਲ
ਹੂੰ। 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 ਸਿੱਖ ਰਿਲੀਫ ਦੇ ਵੱਲੋਂ ਤੁਹਾਨੂੰ ਹੈਲਪ ਮਤਲਬ ਮਿਲੀ?
ਹੈਲਪ ਮਿਲੀ ਜੀ ਆਪਾਂ ਨੂੰ। ਬੇਟੀ ਦੀ ਅੱਧੀ ਫੀਸ ਭਰਾਈ ਉਹਨਾਂ ਨੇ ਚਾਲੀ ਹਜ਼ਾਰ।
ਅੱਛਾ, ਉਹਨਾਂ ਨੇ ਫੀਸ ਭਰਵਾਈ। ਇਹ ਜਿਹੜੀ ਨਰਸਿੰਗ ਕਰ ਰਹੇ ਨੇ ਉਹ ਉਹ ਵਾਲੀ ਫੀਸ?
ਹਾਂਜੀ ਹਾਂਜੀ ਹੁਣ ਹਾਂਜੀ ਹਾਂ। ਹੁਣ ਬੇਟੇ ਦੀ ਵੀ ਫੀਸ ਦਾ ਆਪਾਂ ਨੂੰ ਆ ਗਈ ਸੀਗੀ ਪ੍ਰੋਬਲਮ, ਅਤੇ ਵੀ ਆਪਣਾ ਧਰਮ ਸਿੰਘ trust
ਹੂੰ। Dharam Singh charitable trust, ਹੂੰ, ਉਹਨਾਂ ਨੇ ਵੀ ਹੈਲਪ ਕੀਤੀ।
charitable trust, ਉਹਨਾਂ ਨੇ ਹਾਂਜੀ ਉਹਨਾਂ ਨੇ ਹੈਲਪ ਕੀਤੀ ਇਸ ਟਾਈਮ।
ਹੂੰ। ਮਤਲਬ ਕੋਈ ਹੋਰ ਕੌਮੀ ਸੰਸਥਾ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕਿਸੇ ਨੇ ਵੀ ਕਦੇ?
ਨਹੀਂ, ਕਿਸੇ ਨੇ ਨਹੀਂ ਕੀਤੀ ਜੀ।
ਹੂੰ। ਜਿਸ ਤਰ੍ਹਾਂ ਅਠਾਈ ਜਾਂ ਉਨੱਤੀ ਸਾਲ ਤਕਰੀਬਨ ਇਸ ਕੇਸ ਨੂੰ ਹੋ ਗਏ ਨੇ, ਲੱਡੂ ਕਾਂਡ ਵਾਲੇ ਕੇਸ ਨੂੰ, ਹੁਣ ਜਾ ਕੇ ਅਠਾਈ ਉਨੱਤੀ ਸਾਲ ਬਾਅਦ ਤੁਸੀਂ ਬਰੀ ਹੁੰਦੇ ਹੋ, ਤਾਂ ਬੜੀ ਲੰਬੀ ਕਾਨੂੰਨੀ ਲੜਾਈ ਵੀ ਲੜੀ ਹੋਏਗੀ, ਜਿਵੇਂ ਤੁਸੀਂ ਆਰਥਿਕ ਮੰਦਹਾਲੀ ਦਾ ਜ਼ਿਕਰ ਕੀਤਾ, ਫਿਰ ਉਹ ਚੀਜ਼ਾਂ ਨੂੰ ਕਿਵੇਂ ਤੁਸੀਂ ਮੈਨੇਜ ਕੀਤਾ?
ਹਾਂਜੀ ਹਾਂਜੀ
ਨਾਲ ਨਾਲ ਕੇਸ ਦਾ ਟਰਾਇਲ ਚੱਲਦਾ ਰਿਹਾ, ਨਾਲ ਨਾਲ ਆਪਣੀ ਫੈਮਿਲੀ ਕਿਵੇਂ ਮੈਨੇਜ ਕੀਤਾ?
ਹਾਂਜੀ ਹਾਂਜੀ ਉਹ ਆਪਣੀ ਚਲੋ ਉੱਧਰ ਆਪਣੀ ਮਤਲਬ ਮਦਦ ਕੀਤੀ ਹੈ ਜੀ,
ਅੱਛਾ, ਉੱਧਰ ਹੈਲਪ ਤੁਹਾਨੂੰ ਮਿਲਦੀ ਰਹੀ ਹੈ।
ਉੱਧਰ ਮਿਲੀ।
ਇਹਨਾਂ ਅਠਾਈ ਸਾਲਾਂ ਦੇ ਵਿੱਚ ਜਿਵੇਂ ਕੋਈ ਨਾ ਕੋਈ ਛੋਟੀ ਮੋਟੀ ਘਟਨਾ ਵਾਪਰ ਜਾਂਦੀ ਸੀ, ਅਸੀਂ ਹੁਣ ਵੀ ਅਕਸਰ ਵੇਖਦੇ ਹਾਂ ਕਿ ਕਈ ਵਾਰੀ ਕੋਈ ਬੰਬ ਬਲਾਸਟ ਹੁੰਦਾ ਜਾਂ ਕੁਝ ਵੀ ਹੁੰਦਾ ਤਾਂ ਉਸਦੇ ਤਾਰ ਜਾਂ ਤਾਂ ਖਾਲਿਸਤਾਨ ਨਾਲ ਜੋੜ ਦਿੱਤੇ ਜਾਂਦੇ ਨੇ ਜਾਂ ਬੱਬਰ ਖਾਲਸਾ ਮੂਵਮੈਂਟ ਨਾਲ ਜੋੜ ਦਿੱਤੇ ਜਾਂਦੇ ਨੇ।
ਹਾਂਜੀ, ਜ਼ਿਆਦਾਤਰ ਬੱਬਰ ਖਾਲਸਾ।
ਕਦੇ ਨਾ ਹਾਂ ਕਦੇ ਇਹਨਾਂ ਅਠਾਈ ਸਾਲਾਂ ਦੇ ਵਿੱਚ ਤੁਹਾਡੇ ਨਾਲ ਇੱਦਾਂ ਦੀ ਕੋਈ ਸਮੱਸਿਆ ਹੋਈ ਕਿ ਕਿਤੇ ਕੋਈ ਘਟਨਾ ਵਾਪਰੀ ਹੋਵੇ ਤੇ ਪੁਲਿਸ ਦੁਬਾਰਾ ਫੇਰ ਆ ਕੇ ਤੁਹਾਨੂੰ ਚੁੱਕ ਕੇ ਲੈ ਗਈ ਹੋਵੇ?
ਹਾਂਜੀ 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 ਪਹਿਲਾਂ ਤਾਂ ਬਹੁਤ ਜ਼ਿਆਦਾ ਮਤਲਬ ਆਪਣੇ ਨਾਲ ਲਠੇੜੀ ਚੌਂਕੀ ਹੈ ਜੀ, ਸਲੇਮਪੁਰ ਨੂੰ ਲੱਗਦੀ ਸੀ, ਉੱਥੇ ਸੀਗੇ, ਮਤਲਬ ਉਹਨੇ ਆਉਂਦਾ ਹੀ ਰਹਿਣਾ ਤਕਰੀਬਨ, ਆਉਂਦਾ ਹੀ ਰਹਿਣਾ ਮੇਰੇ ਕੋਲ।
ਹੂੰ। ਹੂੰ।
ਫਿਰ ਐਸ ਐਸ ਸੀ ਬੀ ਕੋਲ ਜਾ ਕੇ ਆ ਦੋ ਵਾਰ ਜਾਂਦਾ ਰਿਹਾ, ਕੋਈ ਗੱਲਬਾਤ ਨਹੀਂ, ਬੈਠ ਕੇ ਤਿੰਨ ਚਾਰ ਘੰਟੇ ਤਕਰੀਬਨ ਸ਼ਾਮ ਨੂੰ ਬੁਲਾ ਲੈਣਾ ਜੀ ਉਹਨਾਂ ਨੇ ਛੇ ਸੱਤ ਵਜੇ, ਅਤੇ ਗਿਆਰਾਂ ਬਾਰਾਂ ਵਜੇ ਭੇਜਣਾ ਮੈਨੂੰ, ਕੁਛ ਪੁੱਛਣਾ ਨਹੀਂ ਗਿੱਛਣਾ ਨਹੀਂ।
ਹੂੰ। ਹੂੰ। ਹੂੰ
ਲਾਸਟ ਫਿਰ ਬੇਟਾ ਹੋਣ ਵਾਲਾ ਸੀਗਾ ਦੋ ਹਜ਼ਾਰ ਦਸ 'ਚ, ਤਕਰੀਬਨ ਲਾਸਟ ਮੰਥ ਹੀ ਚੱਲਦੇ ਸੀਗੇ ਵਾਈਫ ਨੂੰ।
ਹੂੰ ਹੂੰ
ਅਤੇ ਫਿਰ ਵਾਈਫ ਨੇ ਫੋਨ ਕਰਿਆ ਜੀ ਉੱਥੋਂ, ਮੇਰੇ ਤੋਂ ਨੰਬਰ ਲਿਆ ਇਹਨਾਂ ਨੇ ਕਿ ਮੈਂ ਪੁੱਛਦੀ ਹਾਂ ਵੀ ਇਸ ਤਰ੍ਹਾਂ ਨਾ।
ਹੂੰ ਹੂੰ
ਫਿਰ ਇੱਕ ਵਾਈਫ ਨੇ ਕਿਹਾ, ਕਹਿੰਦੇ ਵੀ ਇਸ ਤਰ੍ਹਾਂ ਮੇਰੀ ਪ੍ਰੋਬਲਮ ਆ, ਸਾਡੇ ਕਿਹੜਾ ਘਰੇ ਆ ਕੋਈ, ਅਸੀਂ ਤਾਂ ਦੋਨੋਂ ਹੀ ਆ, ਕਿ ਬੇਟੀ ਛੋਟੀ ਆ, ਵੀ ਕੱਲ੍ਹ ਨੂੰ ਮੈਨੂੰ ਉੱਨੀ ਇੱਕੀ ਹੋ ਜਾਵੇ, ਮੇਰਾ ਕੌਣ ਜ਼ਿੰਮੇਵਾਰ ਆ ਨਾ, ਵੀ ਤੁਸੀਂ ਤੀਏ ਦਿਨ ਇਹਨੂੰ ਬੁਲਾਉਂਦੇ ਆ।
ਹੂੰ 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 ਬੁਲਾ ਲੈਂਦੇ ਹੋ।
ਹੂੰ।
ਹੂੰ।
ਉਸ ਤੋਂ ਬਾਅਦ ਨਹੀਂ ਬੁਲਾਇਆ ਉਹਨਾਂ ਨੇ।
ਨਹੀਂ ਬੁਲਾਇਆ। ਵਾਈਫ ਨੇ ਕਿਸ ਤਰ੍ਹਾਂ ਦਾ ਸਟਰਗਲ, ਕਿਉਂਕਿ ਇੱਕ ਘਰ ਦੀ ਜਿਹੜੀ ਨੀਂਹ ਹੈ ਉਹ ਔਰਤ ਦੇ ਸਿਰ 'ਤੇ ਟਿਕੀ ਹੁੰਦੀ ਹੈ, ਹਨਾ, ਉਹਨਾਂ ਨੇ ਫਿਰ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਜਿਹੜਾ ਸਟਰਗਲ ਹੈ?
ਹਾਂਜੀ।
ਇੱਕ ਤਾਂ ਕਹਾਣੀ ਤੁਸੀਂ ਦੱਸ ਹੀ ਦਿੱਤੀ ਕਿ ਪੁਲਿਸ ਸਟੇਸ਼ਨ ਫੋਨ ਕੀਤਾ, ਉਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਉਹਨਾਂ ਨੇ ਫੇਸ ਕੀਤੀਆਂ?
ਹਾਂਜੀ ਹਾਂਜੀ। ਉਹਨਾਂ ਨੇ ਵੀ ਕਾਫੀ ਮਤਲਬ ਮਿਹਨਤ ਕੀਤੀ ਹੈ ਜੀ ਘਰੇ ਆਪਣੇ, ਸਿਲਾਈ ਵਗੈਰਾ ਕਰਨੀ।
ਹੂੰ ਹੂੰ ਖੁਦ ਫਾਈਨੈਂਸ਼ਲੀ ਵੀ ਤੁਹਾਡੀ ਹੈਲਪ ਕੀਤੀ?
ਹਾਂਜੀ, ਕੀਤੀ ਉਹਨਾਂ ਨੇ।
ਹੂੰ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਬੁੜੈਲ ਜੇਲ੍ਹ ਬ੍ਰੇਕ ਹੋਇਆ, ਸੁਰੰਗ ਪੱਟ ਕੇ ਜਦੋਂ ਸਿੰਘ ਗਏ, ਉਦੋਂ ਤੁਸੀਂ ਕਿੱਥੇ ਸੀ ਉਸ ਵੇਲੇ?
ਉਸ ਟਾਈਮ ਮੈਂ ਘਰੇ ਸੀਗਾ ਅਤੇ ਮੈਨੂੰ ਲੈ ਗਏ ਸੀਗੇ, ਮਤਲਬ ਜਦੋਂ ਇਹ ਫਰਾਰ ਹੋਏ ਸੀਗੇ ਸੁਰੰਗ ਪੱਟ ਕੇ ਜਥੇਦਾਰ ਹੋਣੀ, ਅਤੇ ਉਦੋਂ ਰਾਤ ਨੂੰ ਲੈ ਗਏ ਸੀਗੇ ਮੈਨੂੰ, ਤਕਰੀਬਨ ਨੌ ਦਸ ਦਸ ਕੁ ਵਜੇ ਲੈ ਗਏ ਹੋਣੇ ਰਾਤ ਨੂੰ।
ਹੂੰ ਹੂੰ
ਹਾਂ, ਮੇਰੇ ਖਿਆਲ ਜਨਵਰੀ ਦੋ ਹਜ਼ਾਰ ਚਾਰ ਸੀਗਾ।
ਹੂੰ
ਅਤੇ ਰਾਤ ਨੂੰ ਲੈ ਗਏ ਮੈਨੂੰ ਜੀ, ਅਤੇ ਸਵੇਰੇ ਸਵੇਰੇ ਘਰ ਦੇ ਫਿਰ ਹਾਈ ਕੋਰਟ ਖੁੱਲ੍ਹਦੇ ਹੀ ਉੱਥੇ ਚਲੇ ਗਏ ਵਕੀਲ ਸਾਹਿਬ ਕੋਲ।
ਹੂੰ ਹੂੰ
ਹਾਂਜੀ, ਅਮਰ ਸਿੰਘ ਚਾਹਲ ਸੀਗੇ ਉਸ ਟਾਈਮ, ਉਹਨਾਂ ਕੋਲ ਉਹਨਾਂ ਨੇ ਰਿਟ ਲਾਈ ਅਤੇ ਫਿਰ ਮਤਲਬ ਔਡਰ ਕਰਤੇ ਸੀਗੇ ਇਹਨਾਂ ਨੂੰ, ਸਟਾਫ ਵਾਲਿਆਂ ਨੂੰ, ਸੀ ਆਈ ਸਟਾਫ ਵਾਲਿਆਂ ਨੂੰ, ਵੀ ਇਹਨਾਂ ਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਪੁੱਛ ਗਿੱਛ ਕਰਕੇ ਵਾਪਸ ਕਰਨਾ।
ਹੂੰ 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 ਤੁਹਾਨੂੰ ਇਲਮ ਸੀਗਾ ਕਿ ਬੁੜੈਲ ਜੇਲ੍ਹ ਬ੍ਰੇਕ ਹੋਏਗਾ, ਜੇਲ੍ਹ ਟੁੱਟੇਗੀ, ਸੁਰੰਗ ਪੱਟੀ ਜਾਏਗੀ? ਉਸ ਟਾਈਮ ਤੁਹਾਨੂੰ ਆਈਡੀਆ ਸੀ?
ਨਹੀਂ, ਉਸ ਟਾਈਮ ਐ ਨਹੀਂ ਸੀਗਾ, ਮਤਲਬ ਇਹ ਸੀਗਾ ਜ਼ਰੂਰ ਵੀ ਹਾਂ ਸਿੰਘਾਂ ਨੂੰ ਕੋਈ ਸ਼ੇਰਾਂ ਨੂੰ ਡੱਕ ਨਹੀਂ ਸਕਦਾ,
ਹੂੰ ਰੋਕ ਨਹੀਂ ਸਕਦਾ। ਹੂੰ
ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਨਾ ਕੋਈ ਤਰੀਕਾ ਵਰਤ ਕੇ ਇਹਨਾਂ ਨੇ ਚਲੇ ਜਾਣਾ।
ਹੂੰ ਤੁਸੀਂ ਭਾਈ ਜਗਤਾਰ ਸਿੰਘ ਹਵਾਰਾ ਦੇ ਕਾਫੀ ਲੰਬਾ ਸਮਾਂ ਸਾਥੀ ਰਹੇ ਹੋ, ਹੁਣ ਵੀ ਉਹਨਾਂ ਦੇ ਸਾਥੀ ਹੀ ਹੋ। ਉਹਨਾਂ ਦੀ ਪਰਸਨੈਲਿਟੀ ਦੀ ਕੋਈ ਖਾਸ ਇਹੋ ਜਿਹੀ ਚੀਜ਼ ਜਿਹੜੀ ਬਾਕੀਆਂ ਨਾਲੋਂ ਵੱਖਰੀ ਹੈ, ਜੋ ਅੱਜ ਵੀ ਉਹਨਾਂ ਨੂੰ ਹਾਰਨ ਨਹੀਂ ਦਿੰਦੀ?
ਉਹਨਾਂ 'ਚ ਜਜ਼ਬਾ ਬਹੁਤ ਹੈ ਜੀ, ਕਹਿ ਲਓ ਕਿ ਸ਼ੇਰ ਵਾਲਾ ਜਿਗਰ ਹੈ ਜੀ ਉਹਨਾਂ ਦਾ।
ਹੂੰ
ਠੀਕ ਹੈ, ਮਤਲਬ ਉਹ ਕਿਸੇ ਤੋਂ ਡਰਦੇ ਨਹੀਂ ਨਾ, ਮੌਤ ਨੂੰ ਕਹਿ ਲਓ ਕਿ ਜਿਵੇਂ ਹਥੇਲੀ 'ਤੇ ਹੀ ਰੱਖਦੇ ਆ।
ਹੂੰ ਮਖੌਲ ਕਰ। ਹੂੰ ਜੇਲ੍ਹ ਦੇ ਅੰਦਰ ਵੀ ਬਿਲਕੁਲ ਐਨ ਹਿੱਕ ਠੋਕ ਕੇ ਰਹਿੰਦੇ ਨੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹੂੰ ਕੁਝ ਲੋਕਾਂ ਨਾਲ ਜਦੋਂ ਅਸੀਂ ਵਿਚਰਦੇ ਹਾਂ ਨਾ, ਉਹ ਇਹ ਗੱਲ ਕਹਿੰਦੇ ਨੇ ਕਿ ਜਿਹੜਾ ਬੁੜੈਲ ਜੇਲ੍ਹ ਬ੍ਰੇਕ ਹੋਇਆ ਦੋ ਹਜ਼ਾਰ ਚਾਰ ਵਾਲਾ, ਅਗਰ ਉਹ ਨਾ ਹੁੰਦਾ ਤਾਂ ਹੋ ਸਕਦਾ ਭਾਈ ਜਗਤਾਰ ਸਿੰਘ ਹਵਾਰਾ ਦੀ ਜਿਹੜੀ ਰੈਪੂਟੇਸ਼ਨ ਹੈ ਉਹਨੂੰ ਪੋਜ਼ਿਟਿਵ ਕੰਡਕਟ ਦੇ ਵਿੱਚ ਜੋੜ ਦਿੱਤਾ ਜਾਂਦਾ। ਕਿਤੇ ਨਾ ਕਿਤੇ ਬੁੜੈਲ ਜੇਲ੍ਹ ਬ੍ਰੇਕ ਨੇ ਉਹਨਾਂ ਦੀ ਰਿਹਾਈ ਦੇ ਵਿੱਚ ਜਾਂ ਉਹਨਾਂ ਦੇ ਜੇਲ੍ਹ ਤੋਂ ਬਾਹਰ ਆਉਣ ਦੇ ਵਿੱਚ ਅੜਿੱਕਾ ਡਾਹਿਆ, ਇੱਦਾਂ ਹੈ?
ਇਹ ਤਾਂ ਸਰਕਾਰਾਂ ਜੀ ਤੁਹਾਨੂੰ ਪਤਾ ਹੀ ਆ, ਮਤਲਬ ਇਹਨਾਂ ਨੂੰ ਤਾਂ ਇਹੀ ਦੇਖਣਾ ਹੁੰਦਾ, ਨੈਗੇਟਿਵ ਹੀ ਦੇਖਣੀ ਹੁੰਦੀ ਹੈ, ਕਦੇ ਪੋਜ਼ੀਟਿਵ ਤਾਂ ਦੇਖਣੀ ਨਹੀਂ।
ਹੂੰ ਹੂੰ
ਸਰਕਾਰਾਂ ਜੀ ਤੁਹਾਨੂੰ ਪਤਾ ਹੀ ਹੈ,
ਹੂੰ
ਇਹ ਕਿਤੇ ਸਿੰਘਾਂ ਦੇ ਨਾਲ ਤਾਂ ਚੱਲ ਨਹੀਂ ਸਕਦੀਆਂ।
ਬਿਲਕੁਲ। ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਲੰਬੇ ਸਮੇਂ ਤੋਂ ਚੱਲ ਰਹੀ ਹੈ, ਲਗਾਤਾਰ ਚੱਲ ਰਹੀ ਹੈ। ਕੁਛ ਕਿਸੇ ਹੱਦ ਤੱਕ ਸਫਲਤਾ ਵੀ ਮਿਲੀ ਹੈ ਕਿਉਂਕਿ ਦੋ ਤਿੰਨ ਬੰਦੀ ਸਿੰਘ ਜਿਹੜੇ ਨੇ ਰਿਹਾ ਹੋ ਕੇ ਬਾਹਰ ਵੀ ਆਏ ਨੇ।
ਹਾਂਜੀ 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 ਹਾਂਜੀ
ਬਾਕੀ ਸਿੰਘਾਂ ਦੀ ਰਿਹਾਈ ਲਈ ਤੁਸੀਂ ਕੀ ਸੋਚਦੇ ਹੋ? ਖਾਸ ਤੌਰ ਤੇ ਭਾਈ ਜਗਤਾਰ ਸਿੰਘ ਹਵਾਰਾ, ਪਰਮਜੀਤ ਭਿਓਰਾ, ਭਾਈ ਜਗਤਾਰ ਸਿੰਘ ਤਾਰਾ, ਉਹ ਤਾਂ ਤੁਹਾਡੇ ਸਾਥੀ ਹੀ ਰਹੇ ਨੇ।
ਹਾਂਜੀ।
ਉਹਨਾਂ ਦੀ ਰਿਹਾਈ ਨੂੰ ਲੈ ਕੇ ਤੁਸੀਂ ਕਿੰਨੇ ਕੁ ਆਸਵੰਦ ਹੋ? ਕੀ ਸੋਚਦੇ ਹੋ ਕਿ ਕਿੰਨੀਆਂ ਕੁ ਕੰਪਲਿਕੇਸ਼ਨਸ ਨੇ, ਕਿੰਨੀਆਂ ਕੁ ਗੁੰਝਲਾਂ ਨੇ ਉਹਨਾਂ ਦੀ ਰਿਹਾਈ ਦੇ ਵਿੱਚ?
ਇਹ ਤਾਂ ਸਰਕਾਰਾਂ ਹੈ ਜੀ, ਇਹਨਾਂ ਨੇ ਮੁ- ਮੁਸ਼ਕਲ ਆ, ਮਤਲਬ ਸਰਕਾਰ ਵੀ ਸਿੰਘਾਂ ਨੂੰ ਰਿਹਾ ਕਰ ਦੂਗੀ।
ਹੂੰ
ਵੈਸੇ ਸਾਡੀ ਤਾਂ ਸਭ ਦੀ ਇਹੀ ਕੋਸ਼ਿਸ਼ ਹੈ ਜੀ, ਮਤਲਬ ਰਿਹਾਈ ਹੋ ਜਾਣੀ ਚਾਹੀਦੀ ਹੈ ਜੀ।
ਹੂੰ
ਕਾਫੀ ਲੰਬਾ ਸਮਾਂ ਹੋ ਗਿਆ ਉਹਨਾਂ ਨੇ ਜੀ ਅੰਦਰ, ਠੀਕ ਹੈ, ਕੇਸ ਵੀ ਕਾਫੀ ਜ਼ਿਆਦਾ ਬਰੀ ਹੋ ਗਏ ਤਕਰੀਬਨ ਉਹਨਾਂ ਦੇ, ਠੀਕ ਹੈ ਜੀ।
ਹੂੰ ਹੂੰ
ਮਤਲਬ ਛੱਡ ਹੀ ਦੇਣਾ ਚਾਹੀਦਾ ਸਰਕਾਰਾਂ ਨੂੰ, ਬਹੁਤ ਚੰਗੀ ਗੱਲ ਆ।
ਹੂੰ ਜਿਹੜਾ ਲੱਡੂ ਕਾਂਡ ਕੇਸ ਹੈ, ਇਸ ਦੇ ਵਿੱਚ ਤੁਹਾਡੇ ਨਾਲ ਤੁਹਾਡੇ ਸਮੇਤ ਨੌ ਸਾਥੀ ਤੁਹਾਡੇ ਬਰੀ ਹੋਏ ਨੇ।
ਹਾਂਜੀ
ਜਿਹੜੇ ਤੁਹਾਡੇ ਬਾਕੀ ਸਾਥੀ ਨੇ ਉਹਨਾਂ ਦੇ ਵਿੱਚੋਂ ਇੱਕ ਤਾਂ ਭਾਈ ਜਸਵੰਤ ਸਿੰਘ ਸਿੱਧੂਪੁਰ ਨੇ, ਇਸ ਤੋਂ ਇਲਾਵਾ ਜਿਹੜੇ ਹੋਰ ਸਾਥੀ ਨੇ ਉਹ ਕੌਣ-ਕੌਣ ਨੇ ਤੇ ਅੱਜ ਕੱਲ੍ਹ ਕੀ ਕਰ ਰਹੇ ਨੇ?
ਹਾਂਜੀ। ਅਤੇ ਇੱਕ ਬਲਵਿੰਦਰ ਸਿੰਘ ਹੈ ਜੀ, ਅਤੇ ਉਹ ਟਿੱਪਰ ਚਲਾ ਡਰਾਈਵਿੰਗ ਕਰਦਾ।
ਹੂੰ ਹੂੰ
ਅਤੇ ਜਸਪਾਲ ਸਿੰਘ ਢਿੱਲੋਂ ਆ ਜੀ, ਉਹ ਵੀ ਘਰੇ ਹੀ ਨੇ ਤਕਰੀਬਨ।
ਹੂੰ
ਅਤੇ ਦੋ ਤਿੰਨ ਦੋ ਜਣੇ ਡੈਥ ਹੋ ਗਈ, ਸੀਤਲਾ ਪ੍ਰਸਾਦ ਮਿਸ਼ਰਾ ਜੀ ਸੀਗੇ, ਉਹਨਾਂ ਦੀ ਡੈਥ ਹੋ ਗਈ।
ਹੂੰ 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 ਹੂੰ
ਅਤੇ ਦਲਜੀਤ ਸਿੰਘ ਰਾਜਪੂਤ ਸੀਗੇ ਵਕੀਲ ਸਾਹਿਬ ਹਾਈ ਕੋਰਟ ਦੇ, ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ।
ਹੂੰ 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 ਹੂੰ
ਅਤੇ ਬਾਕੀ ਬਲਜੀਤ ਸਿੰਘ ਖਾਲਸਾ ਜੀ ਚੰਡੀਗੜ੍ਹ ਤੋਂ ਜੀ, ਉਹ ਵੀ ਵਿਚਾਰੇ ਵੀ ਬਸ ਠੀਕ ਆ, ਘਰੇ ਹੀ ਨੇ ਫਿਲਹਾਲ।
ਹੂੰ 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 ਇਹ ਸਾਰੇ ਵੀ ਮੁਲਾਕਾਤ ਕਰਨ ਜਾਂਦੇ ਸੀ ਗਲਤ ਐਡਰੈਸ ਤੇ?
ਹਾਂਜੀ ਹਾਂਜੀ, ਇਹ ਨਹੀਂ, ਇਹ ਸਹੀ ਐਡਰੈਸ 'ਤੇ ਜਾਂਦੇ ਸੀ, ਇਹ ਬਿਲਕੁਲ ਸਹੀ ਐਡਰੈਸ 'ਤੇ।
ਹੂੰ ਹੂੰ ਫਿਰ ਇਹਨਾਂ ਨੂੰ ਕਿਵੇਂ ਵਿੱਚ ਇਨਵੋਲਵ ਕੀਤਾ ਗਿਆ ਕੇਸ ਦੇ?
ਬਸ ਜਿਹੜੇ ਵੀ ਇਹਨਾਂ ਦੀ ਮੁਲਾਕਾਤ ਜਾਂਦੇ ਸੀਗੇ ਜੀ, ਉਹਨਾਂ ਨੂੰ ਸਭ ਨੂੰ ਇਨਵੋਲਵ ਕਰ ਲਿਆ ਸੀਗਾ ਉਹਨਾਂ ਨੇ।
ਹੂੰ
ਹੋਰ ਵੀ ਸੀਗੇ ਜਿਹੜੇ ਜਾਂਦੇ, ਉਹਨਾਂ ਤੋਂ ਵੀ ਪੁੱਛ ਗਿੱਛ ਹੋਈ ਆ, ਯਾਨੀ ਕਿ ਜਿਹੜੇ ਜ਼ਿਆਦਾ ਜਾਂਦੇ ਸੀਗੇ, ਥੋੜ੍ਹੀ ਕੁ ਮਤਲਬ ਕੜੀ ਜੁੜੀ ਹੋਈ ਸੀਗੀ ਉਹ।
ਹੂੰ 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 ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਅ ਦੇਖੇ ਨੇ, ਚੜ੍ਹਦੀ ਜਵਾਨੀ ਤੋਂ ਲੈ ਕੇ ਹੁਣ ਇਸ ਉਮਰ ਤੱਕ ਅੱਜ ਵੀ ਤੁਸੀਂ ਉਤਾਰ ਚੜ੍ਹਾਅ ਹੀ ਦੇਖ ਰਹੇ ਹੋ, ਬਹੁਤ ਸਾਰੇ ਆਰਥਿਕ ਮੰਦਹਾਲੀ ਚੋਂ ਵੀ ਲੰਘ ਰਹੇ ਹੋ, ਬਹੁਤ ਚੀਜ਼ਾਂ ਫੇਸ ਕਰ ਰਹੇ ਹੋ, ਬੱਚਿਆਂ ਦੇ ਪਾਲਣ ਪੋਸ਼ਣ ਦੇ ਵਿੱਚ ਵੀ ਸਮੱਸਿਆ ਆਈ, ਲਾਈਫ ਦੀ ਮਤਲਬ ਕਹਿ ਲਈਏ ਕਿ ਹਰ ਪੜਾਅ ਦੇ ਉੱਤੇ ਸਮੱਸਿਆ ਦਾ ਸਾਹਮਣਾ ਕੀਤਾ।
ਹਾਂਜੀ ਹਾਂਜੀ ਹਾਂ ਹਾਂਜੀ। ਨਹੀਂ
ਕੋਈ ਗਿਲਾ ਹੈ, ਕੋਈ ਸ਼ਿਕਵਾ ਹੈ ਜਾਂ ਕੋਈ ਪਛਤਾਵਾ ਹੈ ਕਿ ਜੇ ਇਸ ਚੀਜ਼ ਦੇ ਵਿੱਚ ਇਨਵੋਲਵ ਨਾ ਹੋਇਆ ਹੁੰਦਾ ਤਾਂ ਅੱਜ ਜ਼ਿੰਦਗੀ ਕੁਛ ਹੋਰ ਹੁੰਦੀ?
ਨਹੀਂ, ਇਹ ਕੋਈ ਪਛਤਾਵਾ ਨਹੀਂ ਹੈਗਾ, ਕਿਉਂਕਿ ਕੌਮ ਵੀ ਕੌਮ ਵਾਸਤੇ ਕੀਤਾ ਜੀ ਆਪਾਂ ਨੇ।
ਹੂੰ ਹੂੰ।
ਪਰ ਕੋਈ ਗਲਤ ਕੰਮ ਨਹੀਂ ਕੀਤਾ ਹੈਗਾ ਜਿਹੜਾ ਪਛਤਾਵਾ ਹੋਊਗਾ।
ਹੂੰ।
ਕੌਮ ਵਾਸਤੇ ਕਰੇ ਆ, ਅੱਗੇ ਵੀ ਕਰਾਂਗੇ, ਕੋਈ ਚੱਕਰ ਨਹੀਂ।
ਹੂੰ। ਜਦੋਂ ਕਦੇ
ਜੇ ਮਹਾਰਾਜ ਨੇ ਸੇਵਾ ਕਰਾਈ, ਅੱਗੇ ਵੀ ਕਰਾਂਗੇ।
ਅੱਗੇ ਵੀ ਕਰੋਗੇ।
ਹਾਂਜੀ ਹਾਂ।
ਹੂੰ। ਜਦੋਂ ਕਦੇ ਬੱਚਿਆਂ ਨਾਲ ਗੱਲਬਾਤ ਹੁੰਦੀ ਹੈ, ਉਹ ਕਦੇ ਨਹੀਂ ਕਹਿੰਦੇ ਕਿ ਤੁਸੀਂ ਇਹ ਕੀ ਕੀਤਾ?
ਨਹੀਂ ਜੀ ਨਹੀਂ, ਉਹ ਤਾਂ ਫਖਰ ਫਖਰ ਮਹਿਸੂਸ ਕਰਦੇ ਵੀ ਹਾਂ ਸਾਡੇ ਪਾਪਾ ਮਤਲਬ ਖਾੜਕੂ ਸਿੰਘ ਰਹੇ ਆ।
ਹੂੰ। ਕੀ ਕਹਿੰਦੇ ਨੇ? ਹੂੰ। ਖਾੜਕੂ ਸਿੰਘ ਰਹੇ ਆ, ਇਸ ਗੱਲ ਦੇ ਵਿੱਚ ਉਹ ਪ੍ਰਾਊਡ ਫੀਲ ਕਰਦੇ ਨੇ।
ਹਾਂਜੀ ਹਾਂਜੀ
ਅੱਜ ਕੱਲ੍ਹ ਵੈਸੇ ਨਾਰਮਲ ਅਸੀਂ ਸੁਸਾਇਟੀ 'ਚ ਦੇਖੀਏ ਨਾ, ਖਾੜਕੂ ਸ਼ਬਦ ਨੂੰ ਬੜੇ ਅਜੀਬ ਤਰੀਕੇ ਨਾਲ ਵੇਖਿਆ ਜਾਂਦਾ ਆਮ ਲੋਕਾਂ ਵੱਲੋਂ, ਪਰ ਤੁਹਾਡੇ ਬੱਚੇ, ਤੁਸੀਂ ਖੁਸ਼ਕਿਸਮਤ ਹੋ ਕਿ ਪ੍ਰਾਊਡ ਫੀਲ ਕਰਦੇ ਨੇ ਕਿ ਤੁਹਾਡੇ ਮਤਲਬ ਉਹਨਾਂ ਦੇ ਫਾਦਰ ਖਾੜਕੂ ਰਹੇ ਨੇ।
ਹਾਂਜੀ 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 ਹਾਂਜੀ।
ਸੋ ਅੱਜ ਦੀ ਕੌਮ ਨੂੰ ਕਿੱਥੇ ਖੜਾ ਦੇਖਦੇ ਹੋ? ਕੌਮ ਦੀ ਲੜਾਈ ਦੇ ਵਿੱਚ ਤੁਸੀਂ ਰਹੇ ਹੋ, ਹੁਣ ਵੀ ਤੁਸੀਂ ਕਹਿੰਦੇ ਹੋ ਕਿ ਮੈਂ ਜੇ ਅੱਗੇ ਵੀ ਮੈਨੂੰ ਮੌਕਾ ਮਿਲਿਆ ਤਾਂ ਮੈਂ ਲੜਾਈ ਲੜਾਂਗਾ। ਅੱਜ ਕੌਮ ਨੂੰ ਕਿੱਥੇ ਖੜੀ ਦੇਖਦੇ ਹੋ?
ਅੱਜ ਕੌਮ ਜੀ ਜ਼ਿਆਦਾ ਨਸ਼ਿਆਂ ਨੇ ਜ਼ਿਆਦਾ ਘੇਰ ਲਿਆ ਹੁਣ ਪੰਜਾਬ ਨੂੰ ਆਪਣੇ ਨੂੰ, ਉਹਦੇ ਕਰਕੇ ਬਹੁਤ ਮੁਸ਼ਕਲ ਹੈ।
ਹੂੰ। ਹੂੰ।
ਮੈਂ ਤਾਂ ਇਹੀ ਕਹਾਂਗਾ ਵੀ ਹਰ ਪਿੰਡ 'ਚ ਹਰ ਜਗ੍ਹਾ 'ਤੇ ਨਸ਼ਿਆਂ ਦੀ ਰੋਕ ਹੋਣੀ ਚਾਹੀਦੀ ਹੈ।
ਹੂੰ। ਹੂੰ।
ਜ਼ਿਆਦਾਤਰ ਚਿੱਟੇ ਵਰਗੀ ਜਿਹੜਾ ਦਰਿਆ ਚੱਲ ਰਿਹਾ ਹੁਣ, ਉਹਦੀ ਰੋਕ ਹੋਣੀ ਚਾਹੀਦੀ ਹੈ ਕਿਸੇ ਨਾ ਕਿਸੇ ਤਰ੍ਹਾਂ, ਠੀਕ ਹੈ, ਤਾਂ ਹੀ ਕੌਮ ਅੱਗੇ ਚੱਲੇਗੀ, ਨਹੀਂ ਤਾਂ ਮੁਸ਼ਕਲ ਹੋ ਜਾਊਗਾ।
ਹੂੰ। ਹੂੰ। ਹੂੰ।
ਕਹਿ ਲਓ ਕਿ ਪੰਜਾਬ 'ਚ ਭਈਆ ਆ ਜਾਊਗਾ, ਆਪਣੇ ਬੱਚੇ ਬਾਹਰ ਜਾ ਰਹੇ ਆ।
ਹੂੰ। ਹਾਂ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਭਈਏ ਜਾਂ ਪ੍ਰਵਾਸੀ ਆ ਜਾਣਗੇ, ਇਹ ਸਮੱਸਿਆ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੈ ਕਿਉਂਕਿ ਪ੍ਰਵਾਸੀ ਲਗਾਤਾਰ ਪੰਜਾਬ ਦੇ ਵਿੱਚ ਹਾਵੀ ਹੋ ਰਹੇ ਨੇ ਤੇ ਪੰਜਾਬ ਦੀ ਕਿਤੇ ਨਾ ਕਿਤੇ ਹੋਂਦ ਨੂੰ ਥੋੜ੍ਹਾ ਬਹੁਤ ਖਤਰਾ ਮਹਿਸੂਸ ਕਰਦੇ ਹੋ ਇਸ ਚੀਜ਼ ਤੋਂ?
ਬਹੁਤ ਜ਼ਿਆਦਾ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਹੋ ਰਿਹਾ ਹੈ।
ਹੂੰ। ਜਾਂਦੇ ਜਾਂਦੇ ਕੋਈ ਦਰਸ਼ਕਾਂ ਨੂੰ ਸੰਦੇਸ਼ ਦੇਣਾ ਚਾਹੋ, ਸਾਡੀ ਆਡੀਅੰਸ ਨੂੰ?
ਇਹੀ ਕਹਾਂਗਾ ਜੀ ਵੀ ਨਸ਼ਿਆਂ 'ਤੇ ਰੋ ਰੋਕ ਲੱਗ ਜਾਵੇ ਆਪਣੀ ਕੌਮ ਵਾਸਤੇ।
ਹੂੰ।
ਕਹਿ ਲਓ ਕਿ ਸ਼ਹੀਦੀ ਪਾਉਣ ਤੋਂ ਵੀ ਕਦੇ ਨਾ ਡਰੋ, ਡਰ ਨਾ ਰੱਖੋ ਬਿਲਕੁਲ ਵੀ, ਜੋ ਕਰਨਾ ਹੈ ਜਿਗਰੇ ਨਾਲ ਕਰੋ ਬਸ।
ਹੂੰ। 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 ਠੀਕ ਹੈ ਸਤਨਾਮ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਕੌਮੀ ਸ਼ਖਸੀਅਤ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj T V.